ਕੁਮਾਰ ਜੀ, ਜਿਵੇਂ ਸਰਕਾਰ ਨੇ ਕਿਹਾ ਸੀ ਵੀ 31 ਮਈ ਤੱਕ ਨਸ਼ਾ ਖਤਮ ਕਰ ਦਿੱਤਾ ਜਾਊਗਾ, ਡੈਡਲਾਈਨ ਦਿੱਤੀ ਗਈ ਸੀ, ਅੱਜ 1 ਜੂਨ ਹੋ ਗਈ ਆ। ਮੈਨੂੰ ਇਹ ਦੱਸੋ ਵੀ ਵਾਕਈ ਨਸ਼ਾ ਖਤਮ ਹੋ ਗਿਆ?
ਕੋਈ ਖਤਮ ਨਹੀਂ ਹੈ ਜੀ। ਕਦੇ ਬੀ ਨਾਸ ਹੁੰਦਾ ਵੇਖਿਆ ਕਿਸੇ ਚੀਜ਼ ਦਾ? ਨਸ਼ਾ ਤਾਂ ਹਲੇ ਵੀ ਚੱਲਣ ਹੀ ਡਿਆ।
ਮੈਂ ਕਿਹਾ ਵਡਾਲੀ ਜਾਓ, ਘਰ ਘਰ ਨਸ਼ਾ ਵਿਕਣ ਦਿਆ ਮਹਾਰਾਜ। ਨਿੱਕੇ ਨਿੱਕੇ 14 14 15 15 ਸਾਲ ਦੇ ਬੱਚੇ ਵੇਚ ਰਹੇ ਆ। 14 14 15 15 ਸਾਲ ਦੇ ਬੱਚੇ ਲਾ ਰਹੇ ਆ, ਆਪਾਂ ਖੁਦ ਲਾ ਰਹੇ ਆ, ਸਾਰੇ ਫਸੇ ਹੋਏ ਆ ਇਸ ਟਾਈਮ।
ਵੀ ਪੜ੍ਹੇ ਲਿਖੇ ਲੱਗਦੇ ਹੋ, ਨਸ਼ੇ ਦੀ ਦਲਦਲ ਵਿੱਚ ਫਸੇ ਤੁਸੀਂ ਕਿਸ ਤਰ੍ਹਾਂ ਦੀ ਇਹ ਚੀਜ਼?
ਪਹਿਲਾਂ ਸਵਾਦ ਸਵਾਦ ਨਾਲ ਬੰਦਾ ਲਾਂਦਾ ਵਾ, ਬਾਅਦ ਚੋਂ ਫਸ ਜਾਂਦਾ ਵਾ। ਤੁਸੀਂ ਵਡਾਲੀ ਘਰ ਘਰ ਜਾ ਕੇ ਵੇਖੋ, ਜਿਨ੍ਹਾਂ ਦੇ ਤਿੰਨ ਮੁੰਡੇ ਆ, ਦੋ ਮੁੰਡੇ ਨਸ਼ਾ ਕਰਦੇ ਕਰਦੇ ਆ। ਸਰਕਾਰ ਦੀ ਤੇ ਗੱਲ ਹੀ ਨਾ ਕਰੋ, ਇਹ ਕਿਤੇ ਤੁਹਾਡਾ ਆਸ਼ੀਰਵਾਦ ਹੋ ਜੇ ਜਾਂ ਬਾਬਾ ਸ਼ਹੀਦਾਂ ਵਾਲਾ ਖੰਡੇ ਵਾਲਾ ਬਾਬਾ ਕਿਰਪਾ ਕਰੇ, ਕਿਤੇ ਸਹੀ ਟਾਈਮ ਆ ਜਾਏ ਤੇ ਵੱਖਰੀ ਗੱਲ ਆ, ਬਾਕੀ ਸਰਕਾਰ ਦੀ ਤੇ ਗੱਲ ਹੀ ਨਾ ਕਰੋ ਨਾ।
ਬਾਕੀ ਸਾਰੇ ਨਸ਼ਾ ਜਿਹੜੇ ਅਸੀਂ ਲਾ ਬੈਠੇ ਨਾ ਸਰ, ਇਹ ਸਾਡਾ ਬੁਖਾਰ ਵਾਂਗੂ ਦਵਾਈ ਬਣ ਗਈ ਸਰ, ਬਹੁਤ ਮਜਬੂਰੀ ਬਣ ਗਈ। ਨਹੀਂ ਸਰ, ਸਾਡਾ ਥੋੜ੍ਹੀ ਜੀ ਕਰਦਾ ਨਸ਼ਾ। ਸਰ ਮੇਰਾ ਪਿਓ ਨਾ ਸਰ, ਮੇਰੀ ਮਾਂ ਜਦੋਂ ਮੈਨੂੰ ਦੇਖਦੇ ਆ ਸਰ, ਮੇਰੇ ਰੋਂਦੇ ਆ ਕਿ ਸਾਡੇ ਪੁੱਤ ਦਾ ਐਡਾ ਸੋਹਣਾ ਸਰੀਰ ਸੀ, ਇੰਨਾ ਸੋਹਣਾ ਸਾਡਾ ਪੁੱਤ ਸੀ। ਤੇ ਸਰ ਬਾਕੀ ਹੁਣ ਜਿਹੜਾ ਨਸ਼ਾ ਨਾ ਨਾ ਮਿਲੇ ਸਰ, ਚੱਕਰ ਆਉਂਦੇ ਆ, ਕੋਈ ਬੜੇ ਹੋਰ ਤਰ੍ਹਾਂ ਦਾ ਘਰ ਦੇ ਵਿੱਚ ਨਾ ਰੋਟੀ ਖਾਣ ਨੂੰ ਦਿਲ ਕਰਦਾ, ਨਾ ਕੋਈ ਚੀਜ਼ ਸਹੀ ਲੱਗਦੀ, ਬੱਚਿਆਂ ਤੱਕ ਵੀ ਸਹੀ ਨਹੀਂ ਲੱਗਦੇ ਸਰ।
ਹੁਣ ਤੇ ਸਰ ਜੀ ਮੈਂ ਘੱਟ ਤੋਂ ਘੱਟ ਲੱਖਾਂ ਰੁਪਈਏ ਝਾੜਤੇ ਆਪਣੇ।
ਅੱਜ ਪਹਿਲੀ ਤਰੀਕ ਹੋ ਗਈ ਆ, ਕੀ ਲੱਗਦਾ ਨਸ਼ਾ ਖਤਮ ਹੋ ਗਿਆ?
ਸਰ ਜੀ ਆ ਪਿਛਲੇ 15-20 ਦਿਨਾਂ 'ਚ ਸਾਡੇ ਪਿੰਡੋਂ ਮੁੰਡਾ ਮਰਿਆ ਇੰਜੈਕਸ਼ਨ ਲਾ ਕੇ। ਨਸ਼ਾ ਮਿਲਦਾ ਤਾਂ ਹੈਗਾ, ਸਾਰੇ ਕਿਤੇ ਮਿਲਦਾ ਹੈ, ਨਹੀਂ ਮਿਲਦਾ। ਹੁਣ ਕਿਹਦਾ ਦੱਸੀਏ ਵੀ ਕਿੱਥੇ ਹੈ ਕਿਹਦਾ ਨਹੀਂ, ਸਾਰਿਆਂ ਨੂੰ ਪਤਾ, ਮੁਲਾਜ਼ਮਾਂ ਨੂੰ ਨਹੀਂ ਪਤਾ।
ਆ ਸਰ ਮੇਰੇ ਨਾਲ ਚੱਲ ਜੇ, ਤੁਹਾਨੂੰ ਮੈਂ ਮੁਲਾਜ਼ਮ ਸਰਕਾਰੀ ਜਿਹਨਾਂ ਚਾਰ ਦੋ ਦੋ ਸਟਾਰ ਲੱਗੇ ਹੋਣਗੇ ਉਹ ਵੀ ਦਿਖਾਊਂਗਾ, ਪੀਂਦੇ ਹੋਣਗੇ। ਮੈਂ ਤੇ ਇਹ ਗੱਲ ਕਹੂੰਗਾ ਵੀ ਮੈਨੂੰ ਹੁਣ ਵੀ ਕਹਿਣ ਤੇ ਮੈਂ ਸਰ ਤੁਹਾਡਾ ਧੰਨਵਾਦ ਕਰੂੰਗਾ, ਸਾਰੀ ਜ਼ਿੰਦਗੀ ਦਾ ਪਾਣੀ ਭਰੂੰਗਾ ਜੇ ਤੁਸੀਂ ਮੈਨੂੰ ਸੇਵਾ ਕੇਂਦਰ ਦੇ ਵਿੱਚ ਨਸ਼ਾ ਛਡਾਊ ਲੈ ਜਾਓ। ਨਸ਼ੇ ਦੇ ਵਿੱਚ ਮੈਂ ਆਪਣੇ ਦਾਜ 'ਚ ਮੋਟਰਸਾਈਕਲ ਆਇਆ ਸਰ ਤੇ 2015 16 'ਚ, ਤੇ ਉਹ ਮੈਂ ਸਰ 30,000 ਦਾ ਵੇਚਤਾ ਇਹ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ, ਜਿੱਥੇ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇੱਕ ਮੁਹਿੰਮ ਚਲਾਈ ਗਈ ਸੀ ਅਤੇ 90 ਦਿਨ ਦਾ ਜਿਹੜਾ ਇਹ ਪ੍ਰੋਸੈਸ ਚਲਾਇਆ ਗਿਆ ਸੀ ਖਾਸ ਕਰਕੇ ਪੂਰੇ ਪੰਜਾਬ ਵਿੱਚ, ਅਤੇ ਸਰਕਾਰ ਵੱਲੋਂ ਨਸ਼ੇ ਦੇ ਸੌਦਾਗਰ ਵੱਡੇ ਵੱਡੇ ਮਗਰਮੱਛ ਜਿਹੜੇ ਸੀ ਉਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਸੁੱਟਿਆ ਗਿਆ ਸੀ ਅਤੇ ਕਿਹਾ ਗਿਆ ਸੀ ਪੰਜਾਬ ਸਰਕਾਰ ਵੱਲੋਂ ਵੀ 31 ਮਈ ਤੱਕ ਡੈਡਲਾਈਨ ਦਿੱਤੀ ਗਈ ਆ, 31 ਮਈ ਤੱਕ ਪੰਜਾਬ ਵਿੱਚ ਨਸ਼ਾ ਜਿਹੜਾ ਖਤਮ ਕੀਤਾ ਜਾਊਗਾ। ਅੱਜ 1 ਜੂਨ ਹੋ ਗਈ ਆ। ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਲੋਕਾਂ ਦੀ ਕਚਹਿਰੀ ਵਿੱਚ ਪਹੁੰਚੇ ਹਾਂ, ਪੁੱਛਾਂਗੇ ਵੀ ਵਾਕਈ ਹੀ ਜਿਹੜਾ ਨਸ਼ਾ ਵਾ ਖਤਮ ਹੋ ਗਿਆ ਕਿ ਹੋ ਗਿਆ। ਆਓ ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ। ਬਾਊ ਜੀ, ਕੀ ਨਾਂ ਕੀ ਤੁਹਾਡਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਮੇਰਾ ਨਾਮ ਨਰਿੰਦਰ ਕੁਮਾਰ ਹੈ ਜੀ।
ਨਰਿੰਦਰ ਕੁਮਾਰ ਜੀ, ਜਿਵੇਂ ਸਰਕਾਰ ਨੇ ਕਿਹਾ ਸੀ ਵੀ 31 ਮਈ ਤੱਕ ਨਸ਼ਾ ਖਤਮ ਕਰ ਦਿੱਤਾ ਜਾਊਗਾ, ਡੈਡਲਾਈਨ ਦਿੱਤੀ ਗਈ ਸੀ, ਅੱਜ 1 ਜੂਨ ਹੋ ਗਈ ਆ। ਮੈਨੂੰ ਇਹ ਦੱਸੋ ਵੀ ਵਾਕਈ ਨਸ਼ਾ ਖਤਮ ਹੋ ਗਿਆ, ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਕੋਈ ਖਤਮ ਨਹੀਂ ਹੈ ਜੀ। ਕਦੇ ਬੀ ਨਾਸ ਹੁੰਦਾ ਵੇਖਿਆ ਕਿਸੇ ਚੀਜ਼ ਦਾ? ਨਸ਼ਾ ਤਾਂ ਹਲੇ ਵੀ ਚੱਲਣ ਹੀ ਡਿਆ।
ਉਹ ਸਰਕਾਰ ਕਹਿ ਰਹੀ ਹੈ ਵੀ ਖਾਸ ਕਰਕੇ ਜਿਹੜੇ ਨਸ਼ੇ ਦੇ ਸੁਦਾਗਰ ਨੇ ਵੱਡੇ ਵੱਡੇ, ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟ ਦਿੱਤਾ ਗਿਆ ਵਾ। ਵੱਡੇ ਮਗਰਮੱਛ ਜਿਹੜੇ ਫੜੇ ਗਏ ਨੇ, ਜਿਹੜੇ ਨਸ਼ਾ ਵੇਚਦੇ ਸੀ, ਉਹਨਾਂ ਦੇ ਘਰ ਢਹਿ ਗਏ ਨੇ। ਤੁਸੀਂ ਇਸ ਦਾ ਕਿਸ ਚੀਜ਼ ਨੂੰ ਦੇਖਦੇ ਹੋ ਚੀਜ਼ ਨੂੰ?
ਨਹੀਂ, ਨਸ਼ਾ ਤਾਂ ਹਾਲੇ ਵੀ ਹੈ ਜੀ, ਨਸ਼ਾ ਤਾਂ ਹਾਲੇ ਵੀ ਹੈਗਾ। ਗੌਰਮੈਂਟ ਨੂੰ ਵੀ ਤਾਂ ਪਤਾ ਹੀ ਹੈ ਵੀ ਨਸ਼ਾ ਹੈਗਾ ਕਿ ਖਤਮ ਹੋ ਗਿਆ।
ਵਡਾਲੀ ਜਾਓ, ਘਰ ਘਰ ਨਸ਼ਾ ਵਿਕਣ ਦਿਆ।
ਹਾਂਜੀ,
ਮੈਂ ਕਿਹਾ ਵਡਾਲੀ ਜਾਓ, ਘਰ ਘਰ ਨਸ਼ਾ ਵਿਕਣ ਦਿਆ ਮਹਾਰਾਜ।
ਅੱਛਾ,
ਨਿੱਕੇ ਨਿੱਕੇ 14 14 15 15 ਸਾਲ ਦੇ ਬੱਚੇ ਵੇਚ ਰਹੇ ਆ। 14 14 15 15 ਸਾਲ ਦੇ ਬੱਚੇ ਲਾ ਰਹੇ ਆ, ਆਪਾਂ ਖੁਦ ਲਾ ਰਹੇ ਆ। ਸਾਰੇ ਫਸੇ ਹੋਏ ਆ ਇਸ ਟਾਈਮ।
ਮੈਨੂੰ ਦੱਸੋ ਵੀ ਤੁਸੀਂ ਕਿਹੜਾ ਨਸ਼ਾ ਕਰਦੇ ਹੋ ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਨਸ਼ਾ ਕਰਦਿਆਂ ਨੂੰ?
ਚਿੱਟਾ ਲਾਉਂਦੇ ਆ ਜੀ।
ਚਿੱਟਾ ਲਾਉਂਦੇ ਹੋ। ਤੇ ਸ਼ੁਰੂਆਤ ਕਦੋਂ ਹੋਈ ਸੀ ਤੁਹਾਡੇ ਨਸ਼ਾ ਕਰਨ ਦੀ?
ਹਾਂਜੀ, 2016 'ਚ।
2016 ਚ। ਤੇ ਮੈਨੂੰ ਇਹ ਦੱਸੋ ਵੀ ਪੜ੍ਹੇ ਲਿਖੇ ਲੱਗਦੇ ਹੋ, ਨਸ਼ੇ ਦੀ ਦਲਦਲ ਵਿੱਚ ਫਸੇ ਤੁਸੀਂ ਕਿਸ ਤਰ੍ਹਾਂ ਦੀ ਇਹ ਚੀਜ਼?
ਸਾਰਾ ਇਦਾਂ ਹੀ ਬਸ ਯਾਰੀ ਦੋਸਤੀ 'ਚ ਪਹਿਲਾਂ ਸਵਾਦ ਸਵਾਦ ਨਾਲ ਬੰਦਾ ਲਾਉਂਦਾ ਵਾ, ਬਾਅਦ 'ਚੋਂ ਫਸ ਜਾਂਦਾ ਵਾ। ਇਹ ਗੱਲ ਜੇ।
ਤੇ ਮੈਨੂੰ ਦੱਸੋ ਵੀ ਤੁਹਾਡੀ ਉਮਰ ਕਿੰਨੀ ਆ ਤੇ ਮੈਨੂੰ ਲੱਗਦੇ ਵੀ ਚੰਗੇ ਪਰਿਵਾਰ ਦੇ ਹੋ, ਕੀ ਲੱਗਦਾ ਵੀ ਹੁਣ ਤੁਹਾਡਾ ਅਸੀਂ ਦੇਖਿਆ ਹੁਲੀਆ ਵੀ, ਤੁਹਾਡੇ ਹਾਲਾਤ ਵੀ ਜਿਹੜੇ ਕਾਫੀ ਬਦਲ ਗਏ ਤੁਹਾਡੇ ਦੇ?
ਹਾਲਾਤ ਬਹੁਤ ਮਾੜੇ ਆ ਕਿਤੇ। ਰੋਹਿਤ ਮੇਰਾ ਨਾਮ ਆ, Facebook ਮੇਰਾ ID check ਕਰਕੇ ਵੇਖਿਓ, ਉਦੋਂ 5-6 ਸਾਲ ਦੀ ਫੋਟੋ ਪਹਿਲਾਂ ਵੇਖਿਓ ਤੇ ਹੁਣ ਦੀ ਵੇਖਿਓ, ਵੀ ਜਿਹੜਾ 5-6 ਸਾਲ ਦਾ ਸਮਾਂ ਹੈ ਨਾ, ਬਹੁਤ ਖਰਾਬ ਹੋ ਗਿਆ ਹੋਇਆ ਜੇ। ਆਪਣਾ ਤਾਂ ਕੋਈ ਗੱਲ ਨਹੀਂ ਵਾ, ਤੁਸੀਂ ਵਡਾਲੀ ਘਰ ਘਰ ਜਾ ਕੇ ਵੇਖੋ, ਜਿਨ੍ਹਾਂ ਦੇ 3 ਮੁੰਡੇ ਆ, 2 ਮੁੰਡੇ ਨਸ਼ਾ ਕਰਦੇ ਕਰਦੇ ਆ। ਇੱਕ ਮੁੰਡਾ ਕੋਈ ਬਚਿਆ ਹੋਏਗਾ, ਬਚਿਆ ਹੋਏਗਾ। ਜਿਨ੍ਹਾਂ ਦੇ 2 ਮੁੰਡੇ ਆ, ਦੋਵੇਂ ਲੱਗੇ ਹੋਏ ਆ। ਮਤਲਬ ਘਰ ਘਰ ਨਸ਼ਾ ਹੈ, ਕਹਿਣ ਦਾ ਮਤਲਬ ਇਹ ਆ।
ਤੇ ਮੈਨੂੰ ਦੱਸੋ ਵੀ ਨਸ਼ੇ ਨਾਲ ਤੁਸੀਂ ਬਰਬਾਦ ਹੋ ਚੁੱਕੇ ਹੋ ਰੋਹਿਤ ਜੀ, ਖਾਸ ਕਰਕੇ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਪਹਿਲਾਂ ਤੁਹਾਡੀ ਤਸਵੀਰ ਬਹੁਤ ਸੋਹਣੀ ਸੀ, ਤੁਹਾਡੇ ਹਾਲਾਤ ਬਹੁਤ ਸੋਹਣੇ ਸੀ, ਨਸ਼ੇ ਨੇ ਤੁਹਾਡਾ ਸਰੀਰ ਤਾਂ ਖਤਮ ਕਰ ਦਿੱਤਾ ਗਿਆ ਵਾ। ਤੇ ਮੈਨੂੰ ਦੱਸੋ ਵੀ ਚਿੱਟੇ ਦੀ ਲਤ ਲੱਗੀ ਆ, ਯਾਰੀ ਦੋਸਤੀ ਬਹਿ ਗਏ ਸੀ ਸ਼ੁਰੂਆਤ ਵਿੱਚ, ਤੇ 2016 ਤੁਸੀਂ ਦੱਸ ਰਹੇ ਹੋ ਵੀ 2016 ਤੋਂ ਨਸ਼ਾ ਸ਼ੁਰੂ ਕੀਤਾ ਸੀ ਤੇ ਹੁਣ 2025 ਚੱਲ ਰਿਹਾ ਵਾ। ਕੀ ਲੱਗਦਾ ਨਹੀਂ ਨਸ਼ੇ ਦੇ ਨਾਲ ਕਿੰਨਾ ਕੁ ਹੁਣ ਤੱਕ ਨਸ਼ਾ ਪੀ ਚੁੱਕੇ ਹੋ, ਕਿੰਨੇ ਕੁ ਪੈਸਿਆਂ ਦੀ ਬਰਬਾਦੀ ਹੋ ਚੁੱਕੀ ਆ?
ਇਹ ਕੋਈ ਆਈਡੀਆ ਨਹੀਂ ਹੈਗਾ, 1000-1200 ਰੁਪਏ ਦਾ ਰੋਜ਼ ਦਾ ਹੈਗਾ ਜੀ, 1000-1200 ਦਾ।
ਰੋਜ਼ ਦਾ ਹੈਗਾ ਵਾ। ਤੇ ਮੈਨੂੰ ਦੱਸੋ ਵੀ ਇੰਨਾ ਪੈਸਾ ਲਿਆਉਂਦੇ ਹੋ ਕਿੱਥੇ ਹੋ, ਕੰਮਕਾਰ ਕੀ ਕਰਦੇ ਹੋ, ਫਿਰ ਕਿੱਥੋਂ ਪੈਸਿਆਂ ਦਾ ਇੰਤਜ਼ਾਮ ਕਰਦੇ ਹੋ ਨਸ਼ੇ ਦਾ?
ਆਟੋ ਚਲਾਈਦਾ ਜੇ, ਥੋੜ੍ਹਾ ਬਹੁਤਾ ਘਰੋਂ ਤਰਲਾ ਤੁਰਲਾ ਮਾਰੀਦਾ ਵਾ, ਘਰਦਿਆਂ ਨਾਲ ਲੜੀਦਾ ਵੀ ਆ ਕਿਸੇ ਵੇਲੇ, ਨਹੀਂ ਹੁੰਦੇ ਘਰ ਪੈਸੇ, ਘਰਦਿਆਂ ਨਾਲ ਲੜੀਦਾ ਵਾ, ਭਾਪੇ ਨਾਲ ਲੜੀਦਾ ਵਾ, ਉਹ ਦੇਣੇ ਪੈਂਦੇ ਉਹਨਾਂ ਨੂੰ ਪੈਸੇ ਵੀ, ਕੀ ਕਰੀਏ। ਲਾਗੇ ਆਂਢ ਗੁਆਂਢ ਵਹਿੰਦੇ ਆ ਵੀ ਘਰ ਘਰ ਇਹੋ ਹਿਸਾਬ ਹੈਗਾ ਵਾ, ਦੇਣੇ ਪੈਣੇ ਹੀ ਆ ਪੈਸੇ, ਉਹ ਦੇ ਦਿੰਦੇ ਹਾਰ ਕੇ।
ਤੇ ਮੈਨੂੰ ਇਸ ਫਿਰ ਰੋਹਿਤ ਜੀ ਕਿ ਸੋਚਿਆ ਨਹੀਂ ਹੈ ਵੀ ਨਸ਼ਾ ਛੱਡ ਕੇ ਚੰਗੀ ਜ਼ਿੰਦਗੀ ਬਤੀਤ ਕੀਤੀ ਜਾਵੇ? ਸਰਕਾਰ ਜਿਵੇਂ ਨਸ਼ਾ ਛਡਾਓ ਕੇਂਦਰ ਸ਼ੁਰੂ ਕਰਦੀ ਆ, ਉੱਥੇ ਜਾ ਕੇ ਨਸ਼ਾ ਛੱਡਿਆ ਜਾਵੇ ਤਾਂ ਜੋ ਕਿ ਫਿਰ ਤੁਹਾਡੇ ਹਾਲਾਤ ਚੰਗੇ ਹੋ ਸਕਣ, ਆਪਣੇ ਪਰਿਵਾਰ ਵਿੱਚ ਫਿਰ ਚੰਗੀ ਤਰ੍ਹਾਂ ਬਹਿ ਸਕਣ।
ਸਰਕਾਰ ਦੀ ਤੇ ਗੱਲ ਹੀ ਨਾ ਕਰੋ, ਇਹ ਕਿਤੇ ਤੁਹਾਡਾ ਆਸ਼ੀਰਵਾਦ ਹੋ ਜੇ ਜਾਂ ਬਾਬਾ ਸ਼ਹੀਦਾਂ ਵਾਲਾ ਖੰਡੇ ਵਾਲਾ ਬਾਬਾ ਕਿਰਪਾ ਕਰੇ, ਕਿਤੇ ਸਹੀ ਟਾਈਮ ਆ ਜਾਏ ਤੇ ਵੱਖਰੀ ਗੱਲ ਆ, ਬਾਕੀ ਸਰਕਾਰ ਦੀ ਤੇ ਗੱਲ ਹੀ ਨਾ ਕਰੋ ਨਾ।
ਉਹ ਸਰਕਾਰ ਤਾਂ ਕਹਿ ਰਹੀ ਹੈ ਵੀ ਜਿਹੜਾ ਨਸ਼ਾ ਛਡਾਓ ਕੇਂਦਰ ਦੇ ਵਿੱਚ ਗੋਲੀ ਦਿੱਤੀ ਜਾਂਦੀ ਹੈ ਜ਼ਬਾਨ ਤੇ ਰੱਖਣ ਵਾਲੀ, ਜਿਹਨਾਂ ਨਸ਼ਾ ਛੁੱਟਿਆ ਜਾ ਸਕਦਾ ਵਾ, ਬੜੇ ਆਰਾਮ ਨਾਲ ਤੁਸੀਂ ਨਸ਼ਾ ਛੱਡ ਸਕਦੇ ਹੋ ਬਿਨਾਂ ਤਕਲੀਫ ਦੇ ਨਾਲ। ਕਦੀ ਮਨ 'ਚ ਸੋਚਿਆ ਨਹੀਂ, ਵਿਚਾਰ ਨਹੀਂ ਬਣਾਇਆ ਵੀ ਨਸ਼ਾ ਛਡਾਓ ਕੇਂਦਰ ਜਾ ਕੇ ਨਸ਼ਾ ਛੱਡਿਆ ਜਾਵੇ?
ਸਰ ਉਹ ਫੇਰ ਲੱਗ ਜਾਂਦੀ ਗੋਲੀ, ਗੋਲੀ ਪੱਕੀ ਹੋ ਜਾਂਦੀ ਹੈ। ਗੋਲੀ ਦਾ ਜਿੱਦੋਂ ਤੱਕ ਅਸਰ ਹੈਗਾ, ਗੋਲੀ ਦਾ ਹੀ ਅਸਰ ਆ। ਵੀ ਲੋਕਾਂ ਨੂੰ 3-3 ਸਾਲ ਹੋ ਗਏ ਗੋਲੀ ਖਾਂਦੇ ਆ, ਉਹ ਜਦੋਂ ਗੋਲੀ ਛੱਡ ਦਿੰਦੇ ਆ, ਉਹ ਫਿਰ ਲੱਗ ਪੈਂਦੇ ਆ। ਕਦੀ ਗੋਲੀ ਖਾ ਲੈਂਦੇ, ਬਸ ਇੱਦਾਂ ਹੀ ਸਿਸਟਮ ਚੱਲਦਾ ਰਹਿੰਦਾ ਮਤਲਬ।
ਦਿਮਾਗ ਤੋਂ ਨਹੀਂ ਜਾਂਦਾ।
ਦਿਮਾਗ ਤੋਂ ਜਾਂਦਾ।
ਹਾਂਜੀ।
ਮੈਨੂੰ ਦੱਸੋ ਵੀ ਜਦੋਂ ਨਸ਼ਾ ਨਹੀਂ ਮਿਲਦਾ ਉਦੋਂ ਕੀ ਤੁਹਾਡੇ ਹਾਲਾਤ ਹੁੰਦੇ ਨੇ, ਉਦੋਂ ਤੁਹਾਡੇ ਸਰੀਰ ਤੇ ਕੀ ਬੀਤਦੀ ਤੁਹਾਡੇ ਤੇ?
ਉਦੋਂ ਬਸ ਫਿਰ ਦਿਲ ਕਰਦਾ ਕੁੱਟੀਏ ਫੜ ਕੇ ਜਾਂ ਕੁੱਟ ਖਾਈਏ, ਗੱਲ ਇਹੋ ਹੀ ਹੈ। ਇਹ ਨਸ਼ਾ ਇੱਦਾਂ ਦਾ ਹੈਗਾ ਵਾ, ਬਦੋ ਬਦੀ ਚੋਰੀ ਕਰਾ ਦਿੰਦਾ ਬੰਦੇ ਕੋ, ਬਦੋ ਬਦੀ ਚੋਰੀ ਕਰਾ ਦਿੰਦਾ। ਸੋਰੀ ਸਰ।
ਤੇ ਮੈਨੂੰ ਦੱਸੋ ਵੀ ਖਾਸ ਕਰ ਰੋਹਿਤ ਜੀ, ਤੁਸੀਂ ਆਪਣਾ ਮਨ ਬਣਾ ਰਹੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਜੇਕਰ ਤੁਹਾਡਾ ਮਨ ਬਣਦਾ ਵੀ ਯਾਰ ਨਸ਼ਾ ਛੱਡਣਾ ਵਾ, ਕਿਉਂਕਿ ਕਹਿੰਦੇ ਮਨ ਬਣਨਾ ਜ਼ਰੂਰ ਬਹੁਤ ਜ਼ਰੂਰੀ ਆ, ਜੇਕਰ ਤੁਹਾਡਾ ਮਨ ਬਣਦਾ ਵਾ ਤਾਂ ਕੀ ਲੱਗਦਾ ਵਾ ਕਿ ਤੁਸੀਂ ਨਸ਼ਾ ਛੁਡਾਓ ਕੇਂਦਰ ਜਾ ਕੇ ਨਸ਼ਾ ਛੱਡ ਕੇ ਆਪਣੀ ਵਧੀਆ ਜ਼ਿੰਦਗੀ ਸ਼ੁਰੂ ਕਰ ਸਕਦੇ ਹੋ?
ਨਹੀਂ, ਹੁਣ ਆਈਡੀਆ ਤੇ ਹੈਗਾ ਅੱਗੋਂ ਆਪਣਾ ਛੱਡਣ ਦਾ, ਬਾਕੀ ਜੋ ਪਰਮਾਤਮਾ ਤੁਹਾਨੂੰ ਦੱਸਿਆ ਆਪਾਂ ਵੀ ਤੁਹਾਡਾ ਕਿਤੇ ਆਸ਼ੀਰਵਾਦ ਹੋ ਜੇ ਕਿਤੇ ਛੁੱਟ ਜੇ ਮਹਾਰਾਜ, ਅਸੀਂ ਤੇ ਕਹਿੰਦੇ ਹਾਂ, ਅਸੀਂ ਤੇ ਫਸੇ ਹੋਏ ਹਾਂ।
ਨਹੀਂ, ਬਿਲਕੁਲ, ਤੁਸੀਂ ਆਪਣੇ ਇਲਾਕੇ ਦੇ ਕੌਂਸਲ, ਆਪਣੇ ਇਲਾਕੇ ਦੇ ਕਿਸੇ ਸਰਪੰਚ ਪ੍ਰਧਾਨ ਨਾਲ ਗੱਲ ਕਰੋ, ਉਹ ਤੁਹਾਨੂੰ ਨਸ਼ਾ ਛੁਡਾਊ ਕੇਂਦਰ ਛੱਡ ਕੇ ਆਉਣਗੇ, ਬਿਨਾਂ ਕਿਸੇ ਪੈਸੇ ਤੋਂ ਫ੍ਰੀ ਛੱਡ ਕੇ ਆਉਣਗੇ। ਤੁਸੀਂ ਆਪਣਾ ਇਲਾਜ ਕਰਾਓ, ਕਿਉਂਕਿ ਤੁਸੀਂ ਨੌਜਵਾਨ ਜੇ, ਸਾਡੇ ਪੰਜਾਬ ਦਾ ਭਵਿੱਖ ਜੇ, ਤੁਸੀਂ ਆਪਣੇ ਪਰਿਵਾਰ ਦੇ ਵੀ ਭਵਿੱਖ ਜੇ, ਤੁਹਾਡਾ ਮਾਤਾ ਪਿਤਾ, ਤੁਹਾਡਾ ਪਰਿਵਾਰ ਤੁਹਾਡੇ ਵੱਲ ਦੇਖ ਰਿਹਾ। ਜੇਕਰ ਉਹੀ ਜੀ ਆਪਣਾ ਨਸ਼ਾ ਛੱਡੋਗੇ ਤੇ ਤੁਹਾਡਾ ਸਰੀਰ ਹੋਰ ਵਧੀਆ ਹੋ ਜਾਊਗਾ, ਇੱਕ ਨਵੀਂ ਜ਼ਿੰਦਗੀ ਵੀ ਤੁਹਾਨੂੰ ਮਿਲੂਗੀ।
ਨਹੀਂ, ਉਹ ਤੇ ਗੱਲ ਤੁਹਾਡੀ ਠੀਕ ਹੈ, ਬਾਕੀ ਚਲੋ ਮੈਂ ਤੁਹਾਨੂੰ ਬਾਰ-ਬਾਰ ਇਹੋ ਕਹਿ ਰਿਹਾ ਵੀ ਤੁਹਾਡਾ ਆਸ਼ੀਰਵਾਦ ਚਾਹੀਦਾ ਜੇ, ਬੜੀ ਮਿਹਰਬਾਨੀ ਤੁਹਾਡੀ ਸਰ।
ਤੇ ਮੈਨੂੰ ਦੱਸੋ ਵੀ ਸਰਕਾਰ ਜਿਵੇਂ ਕਹਿ ਰਹੀ ਹੈ ਵੀ ਡੈਡਲਾਈਨ ਦਿੱਤਾ ਗਿਆ ਸੀ 31 ਮਈ ਤੱਕ, ਕਿਹਾ ਸੀ ਨਸ਼ਾ ਖਤਮ ਕੀਤਾ ਜਾਊਗਾ, ਅੱਜ 1 ਜੂਨ ਹੋ ਗਈ ਆ, ਕੀ ਲੱਗਦਾ ਹੁਣ ਨਸ਼ਾ ਖਤਮ ਹੋ ਗਿਆ ਵਾ, ਨਸ਼ਾ ਨਹੀਂ ਮਿਲਦਾ ਕਿਤੇ ਹੁਣ?
ਸਰ ਜਿੱਥੇ ਮਰਜ਼ੀ ਚਲ ਜਾਓ, ਵਡਾਲੀ ਚਲ ਜਾਓ, ਮਕਬੂਲਪੁਰੇ ਚਲ ਜਾਓ, ਕਪੱਤਗੜ੍ਹ ਚਲ ਜਾਓ, ਬਾਸਰਕੀ ਚਲ ਜਾਓ, ਠੀਕ ਹੈ ਜੀ, ਗੁਮਾਨਪੁਰੇ ਚਲ ਜਾਓ, ਜਿਹੜੇ ਮਰਜ਼ੀ ਪਿੰਡ ਸ਼ਹਿਰ 'ਚ ਚਲ ਜਾਓ, ਨਸ਼ਾ ਤੁਹਾਨੂੰ ਗਲੀ ਗਲੀ ਘਰ ਘਰ ਮਿਲੇਗਾ ਮਿਲੇਗਾ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਨੌਜਵਾਨ ਰੋਹਿਤ ਨੇ ਆਪਣੀ ਜ਼ਿੰਦਗੀ ਦੀ ਅਸਲੀ ਦੱਸੀ ਹੈ ਕਹਾਣੀ ਵੀ ਨਸ਼ਾ ਜਿਹੜਾ ਕਿਸ ਤਰ੍ਹਾਂ ਉਹਦੀ ਜੜ੍ਹਾਂ ਵਿੱਚ ਵੜ ਗਿਆ। ਇੱਕ ਚੰਗੇ ਪਰਿਵਾਰ ਦਾ ਨੌਜਵਾਨ ਹੈ ਰੋਹਿਤ, ਪਰ ਮਜਬੂਰੀ ਆ, 2016 ਚ ਦੱਸ ਰਿਹਾ ਵੀ ਨਸ਼ਾ ਲੱਗ ਗਿਆ ਸੀ, ਯਾਰ ਦੋਸਤ ਜਿਹੜੇ ਸੀ ਉਹਨਾਂ ਵਿੱਚ ਬਹਿਣਾ ਜਿਹੜਾ ਉੱਠਣਾ ਹੋ ਗਿਆ ਤੇ ਨਸ਼ੇ ਦੀ ਦਲਦਲ ਵਿੱਚ ਫਸ ਗਿਆ। ਵਧੀਆ ਨੌਜਵਾਨ ਆ, ਵਧੀਆ ਪਰਿਵਾਰ ਦਾ। ਰੋਹਿਤ ਦਾ ਕਹਿਣਾ ਵੀ ਮੈਂ ਨਸ਼ਾ ਛੱਡਣਾ ਚਾਹੁੰਦਾ ਵਾਂ, ਕਹਿੰਦਾ ਪਰਮਾਤਮਾ ਦੀ ਕਿਰਪਾ ਹੋਣੀ ਚਾਹੀਦੀ ਆ, ਪਰ ਰੋਹਿਤ ਦਾ ਕਹਿਣਾ ਵੀ ਹੁਣ ਮੈਂ ਮਨ ਬਣਾ ਰਿਹਾ ਵਾਂ ਵੀ ਨਸ਼ਾ ਛੱਡਿਆ ਜਾਵੇ। ਆਟੋ ਚਲਾ ਕੇ ਆਪਣੇ ਪਰਿਵਾਰ ਦਾ ਪੇਟ ਪਾਲ ਰਿਹਾ, ਮਿਹਨਤ ਕਰ ਰਿਹਾ। ਹੋਰ ਵੀ ਨੌਜਵਾਨ ਸਾਡੇ ਨਾਲ ਗੱਲਬਾਤ ਕਰਾਂਗੇ। ਵੀਰੇ, ਕਿਸ ਤਰ੍ਹਾਂ ਦੇਖਦੇ ਹੋ ਨਸ਼ੇ ਦੀ ਦਲਦਲ ਵਿੱਚ ਜਿਹੜੇ ਨੌਜਵਾਨ ਫਸ ਰਹੇ ਨੇ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਬਹੁਤ ਸਾਰੇ ਔਖਾ ਹੈਗਾ ਸਰ, ਅਸੀਂ ਵੀ ਸੋਚਦੇ ਵੀ ਜਿਹੜੇ ਕੰਮ ਨੂੰ ਪੈ ਗਏ ਗਲਤ ਕੰਮ ਹੈਗਾ। ਬਾਕੀ ਸਰ ਅਸੀਂ ਤੇ ਇਹੋ ਕਵਾਂਗੇ ਵੀ ਸਾਡਾ ਚਲੋ ਜੇ ਨਸ਼ਾ ਛਡਾਇਆ ਜਾਵੇ ਤੇ ਬਹੁਤ ਮਿਹਰਬਾਨੀ, ਧੰਨਵਾਦ ਸਰ ਤੁਹਾਡਾ। ਬਾਕੀ ਸਰ ਇਹ ਨਸ਼ਾ ਜਿਹੜੇ ਅਸੀਂ ਲਾ ਬੈਠੇ ਨਾ ਸਰ, ਇਹ ਸਾਡਾ ਬੁਖਾਰ ਵਾਂਗੂ ਦਵਾਈ ਬਣ ਗਈ ਸਰ, ਬਹੁਤ ਮਜਬੂਰੀ ਬਣ ਗਈ। ਨਹੀਂ ਸਰ ਸਾਡਾ ਥੋੜ੍ਹੀ ਜੀ ਕਰਦਾ ਨਸ਼ਾ ਕਰਨ ਨੂੰ।
ਤੁਰਿਆ ਨਹੀਂ ਜਾਂਦਾ ਭਾਜੀ।
ਮੈਨੂੰ ਇਹ ਦੱਸੋ ਵੀ ਚੰਗੇ ਘਰ ਦੇ ਨੌਜਵਾਨ ਜੇ, ਵਧੀਆ ਪਰਿਵਾਰ ਦੇ ਜੇ, ਮਾਂ ਦੇ ਪੁੱਤ ਜੇ ਜਵਾਨ, ਜਦੋਂ ਮਾਵਾਂ ਪੁੱਤ ਦੇਖਦੀਆਂ ਆਪਣੇ ਪੁੱਤ ਨੂੰ ਇਸ ਤਰ੍ਹਾਂ ਦੇਖਦੀਆਂ, ਬੜੇ ਹੀ ਉਹਨਾਂ ਦੇ ਅੰਦਰੋਂ ਹਿਰਦੇ ਵਲੂਲੇ ਜਾਂਦੇ ਆ ਵੀ ਸਾਡਾ ਜਵਾਨ ਪੁੱਤ ਕਿਹੜੇ ਕੰਮ 'ਚ ਪੈ ਗਿਆ। ਕੀ ਲੱਗਦਾ ਤੁਹਾਡਾ ਵੀ ਦੁਖੀ, ਤੁਹਾਡਾ ਵੀ ਮਨ ਦੁਖੀ ਹੁੰਦਾ ਇਸ ਚੀਜ਼ ਨੂੰ ਲੈ ਕੇ?
ਸਰ ਮੇਰਾ ਪਿਓ ਨਾ ਸਰ, ਮੇਰੀ ਮਾਂ ਜਦੋਂ ਮੈਨੂੰ ਦੇਖਦੇ ਆ ਸਰ, ਮੈਨੂੰ ਰੋਂਦੇ ਆ ਵੀ ਸਾਡੇ ਪੁੱਤ ਦਾ ਐਡਾ ਸੋਹਣਾ ਸਰੀਰ ਸੀ, ਇੰਨਾ ਸੋਹਣਾ ਸਾਡਾ ਪੁੱਤ ਸੀ ਤੇ ਕਿਹੜੇ ਕੰਮ ਲਈ ਗਲਤ ਕੰਮ। ਸਰ ਮੈਂ ਘੁਲਦਾ ਵੀ ਰਿਹਾ, ਮੈਂ ਮਿਹਨਤ ਵੀ ਲਾਉਂਦਾ ਰਿਹਾ ਸਰ।
ਅੱਛਾ, ਭਲਵਾਨ ਵੀ ਦੇ ਜੇ।
ਹਾਂਜੀ, ਤੇ ਸਰ ਬਾਕੀ ਹੁਣ ਜਿਹੜਾ ਨਸ਼ਾ ਨਾ ਨਾ ਮਿਲੇ ਸਰ, ਚੱਕਰ ਆਉਂਦੇ ਆ ਕੋਈ ਬੜੇ ਹੋਰ ਤਰ੍ਹਾਂ ਹੁੰਦਾ ਘਰ ਦੇ ਵਿੱਚ, ਨਾ ਰੋਟੀ ਖਾਣ ਨੂੰ ਦਿਲ ਕਰਦਾ, ਨਾ ਕੋਈ ਚੀਜ਼ ਸਹੀ ਲੱਗਦੀ, ਬੱਚਿਆਂ ਤੱਕ ਵੀ ਸਹੀ ਨਹੀਂ ਲੱਗਦੇ ਸਰ। ਬਾਕੀ ਨਹੀਂ ਤੇ ਬੱਚੇ ਜਦੋਂ ਆਪਣਾ ਕੋਈ ਖਾਂਦੇ ਪੀਂਦੇ ਘਰੇ ਪੈਸੇ ਕੱਢਦੇ, ਬੱਚਿਆਂ ਨੂੰ ਸਰ ਪ੍ਰੇਮ ਵੀ ਕਰੀਦਾ।
ਵਿਆਹੇ ਜੇ?
ਹਾਂਜੀ ਸਰ, ਬੱਚੇ ਦੋ ਮੇਰੇ।
ਵਾਹ ਜੀ ਵਾਹ। ਬਿਲਕੁਲ, ਤੁਸੀਂ ਦੇਖ ਸਕਦੇ ਹੋ ਨੌਜਵਾਨ ਦਾ ਕਹਿਣਾ ਵੀ ਉਹ ਭਲਵਾਨੀ ਵੀ ਕਰਦਾ ਰਿਹਾ ਵਾ, ਵਧੀਆ ਸਰੀਰ ਬਣਾਇਆ, ਪਰ ਨਸ਼ੇ ਦੀ ਦਲਦਲ ਕਿੱਦਾਂ ਫਸ ਗਏ ਹੋ? ਇਹ ਨਸ਼ੇ ਦੀ ਦਲਦਲ ਲੜ ਕਿੱਦਾਂ ਗਈ ਤੁਹਾਨੂੰ ਲੱਤ ਇਹ? ਕਿਉਂਕਿ ਸਰੀਰ ਵਧੀਆ ਵਾ, ਵਿਆਹੇ ਵਰੇ ਹੋ, ਚੰਗੇ ਪਰਿਵਾਰ ਦੇ ਹੋ, ਨਸ਼ੇ ਦੀ ਦਲਦਲ ਕਿੱਦਾਂ ਫਸ ਗਏ ਹੋ?
ਸਰ ਮੇਰੇ ਤੋਂ ਨਾ 2015 'ਚ ਸਰ ਮੁੰਡਾ ਮਰ ਗਿਆ ਸੀ ਸਰ, ਤੇ ਉਹਦੇ ਵਿੱਚ ਨਾ ਸਰ ਮੈਨੂੰ 20 ਸਾਲ ਦੀ ਸਜ਼ਾ ਹੁੰਦੀ ਸੀ।
ਅੱਛਾ, ਅੱਛਾ,
ਤੇ ਉਹਦੇ ਵਿੱਚ ਸਰ ਮੈਂ ਨਾ ਇਸੇ ਦੁੱਖ ਦੇ ਵਿੱਚ ਨਸ਼ਾ ਲਾਉਣ ਚਲ ਗਿਆ, ਤੇ ਜਦੋਂ ਮੈਂ ਨਸ਼ਾ ਲਾਉਣ ਗਿਆ ਮੈਨੂੰ ਨਸ਼ਾ ਲਾਉਂਦੇ ਨਹੀਂ, ਉਹ ਕਹਿੰਦੇ ਤੂੰ ਕਦੀ ਖਾਧਾ ਨਹੀਂ, ਤੈਨੂੰ ਕਿੱਦਾਂ ਲਾਈਏ।
ਹਾਂ ਬਿਲਕੁਲ।
ਤੇ ਸਰ ਉਹਨੂੰ ਮੈਂ ਦੱਸਿਆ ਵੀ ਮੇਰਾ ਦੋਸਤ ਹੀ ਉਹ ਮਰ ਗਿਆ ਉੱਦਾਂ ਇਸੇ ਚੱਕਰ 'ਚ ਹੀ। ਤੇ ਸਰ ਉਹਨੂੰ ਮੈਂ ਕਿਹਾ ਮਾਂ ਯਾਰ ਤੂੰ ਲਾ ਦੇ ਯਾਰ ਮੈਂ ਲਾਉਣਾ, ਕਹਿੰਦਾ ਨਹੀਂ ਤੂੰ ਕਦੀ ਖਾਧਾ ਨਹੀਂ। ਉਹਨੂੰ ਮੈਂ ਵਧੋ ਪੈਸੇ ਦੇ ਕੇ ਤੇ ਚਲੋ ਲਵਾਇਆ, ਨਸ਼ਾ ਲਾ ਲਿਆ ਮੈਂ। ਤੇ ਉਸ ਤੋਂ ਬਾਅਦ 'ਚ ਸਰ ਜੋ ਵੀ ਮੈਂ ਲਾਇਆ ਮੇਰੇ ਕੋਲ ਸਰ ਛੱਡ ਨਹੀਂ ਹੋ ਰਿਹਾ। ਬਾਕੀ ਮੈਂ ਤੇ ਚਾਹੁੰਦਾ ਮੈਨੂੰ ਹੁਣੇ ਕੋਈ ਸੇਵਾ ਕੇਂਦਰ ਲੈ ਜੇ ਤੇ ਮੈਂ ਸਰ ਨਾ ਜਾਊਂ ਤੇ ਗੱਲ ਕਰਿਓ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਨੌਜਵਾਨ ਦਾ ਕਹਿੰਦਾ ਵੀ ਮੈਨੂੰ ਨਸ਼ਾ ਜਿਹੜਾ ਕੋਹੜ ਵਾਂਗੂ ਚੰਬੜ ਗਿਆ, ਪਰ ਮੈਂ ਨਸ਼ਾ ਛੱਡਣਾ ਚਾਹੁੰਦਾ ਵਾਂ।
ਹੁਣ ਵੀ।
ਕਹਿੰਦਾ ਮੇਰਾ ਮਨ ਬਣ ਗਿਆ ਨਸ਼ਾ ਛੱਡਣ ਵਾਸਤੇ, ਬਸ ਮੈਨੂੰ ਕੋਈ ਨਸ਼ਾ ਛਡਾਓ ਕੇਂਦਰ ਵਿੱਚ ਲੈ ਕੇ ਜਾਵੇ ਤਾਂ ਜੋ ਕਿ ਮੇਰਾ ਨਸ਼ਾ ਛੁੱਟ ਸਕੇ ਤੇ ਮੈਂ ਆਪਣੇ ਪਰਿਵਾਰ ਵਿੱਚ, ਆਪਣੇ ਬਾਲ ਬੱਚਿਆਂ ਵਿੱਚ ਨਵੀਂ ਜ਼ਿੰਦਗੀ ਜਿਹੜੀ ਸ਼ੁਰੂ ਕਰ ਸਕਾਂ। ਕਿਉਂਕਿ ਨੌਜਵਾਨ ਕਹਿੰਦਾ ਭਲਵਾਨੀ ਵੀ ਕਰਦਾ ਰਿਹਾ ਵਾ, ਵਧੀਆ ਸਰੀਰ ਬਣਾਇਆ ਵਾ, ਪਰ ਮਾੜਾ ਸਮਾਂ ਆ ਗਿਆ, ਮਾੜਾ ਦੌਰ ਆ ਗਿਆ ਇਸ ਉੱਤੇ ਅਤੇ ਨਸ਼ੇ ਦੀ ਦਲਦਲ ਵਿੱਚ ਫਸ ਗਿਆ ਵਾ। ਸਾਡੀ ਪੰਜਾਬ ਸਰਕਾਰੀ ਮੰਗ ਆ, ਪੁਲਿਸ ਪ੍ਰਸ਼ਾਸਨ ਗਾੜੀ ਮੰਗ ਆ, ਜਿਵੇਂ ਨੌਜਵਾਨ ਆਪਣਾ ਮਨ ਬਣਾ ਰਹੇ ਨੇ ਵੀ ਨਸ਼ਾ ਛੱਡਣਾ ਚਾਹੁੰਦੇ ਨੇ, ਇਹਨਾਂ ਨੂੰ ਨਸ਼ਾ ਛਡਾਓ ਕੇਂਦਰ ਵਿੱਚ ਭੇਜਣਾ ਚਾਹੀਦਾ ਤੇ ਨੌਜਵਾਨ ਤਿਆਰ ਨੇ ਕਿਉਂਕਿ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦੇ ਨੇ। ਇਹੋ ਜਿਹੇ ਨੌਜਵਾਨ ਜਿਹੜੇ ਸਾਡੇ ਪੰਜਾਬ ਦਾ ਭਵਿੱਖ ਨੇ, ਮਾੜੇ ਕਾਰਨਾਂ ਕਰਕੇ ਜਾਂ ਮਾੜਾ ਮਾਹੌਲ ਕਰਕੇ ਨਸ਼ੇ 'ਚ ਵੜ ਗਏ ਨੇ, ਪਰ ਹੁਣ ਆਪਣਾ ਭਵਿੱਖ ਜਿਹੜਾ ਉਹ ਬਣਾਉਣਾ ਚਾਹੁੰਦੇ ਨੇ। ਇੱਕ ਵੀਰ ਹੋਰ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰੇ, ਤੇਰਾ ਕੀ ਨਾਂ ਆ?
ਮੇਰਾ ਬਲਜੀਤ ਸਿੰਘ ਭਾਜੀ।
ਬਲਜੀਤ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਹੁਸ਼ਿਆਰ ਨਗਰ ਤੋਂ।
ਹੁਸ਼ਿਆਰ ਨਗਰ ਦਾ।
ਹਾਂਜੀ।
ਮੈਨੂੰ ਦੱਸੋ ਵੀ ਤੁਸੀਂ ਵੀ ਕੋਈ ਨਸ਼ਾ ਕਰਦੇ ਹੋ ਕਿ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਹੜਾ ਨਸ਼ਾ ਕਰਦੇ ਹੋ?
ਨਸ਼ਾ ਕਰਦਾ ਭਾਜੀ। ਮੈਂ ਤਾਂ ਚਿੱਟੇ ਦਾ ਨਸ਼ਾ ਕੀਤਾ ਭਾਜੀ, 20 ਸਾਲ ਹੋ ਗਏ।
ਬੱਲੇ ਬੱਲੇ, 20 ਸਾਲ ਹੋ ਗਏ। ਤੇ ਇੰਨਾ ਲੰਮਾ ਸਮਾਂ ਹੋ ਗਿਆ, 20 ਸਾਲ ਬੜਾ ਲੰਮਾ ਸਮਾਂ ਹੋ ਗਿਆ, ਕਿਸ ਤਰ੍ਹਾਂ ਇਸ ਦਲਦਲ ਵਿੱਚ ਫਸੇ ਹੋ ਤੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ? ਹੁਣ ਤੱਕ ਕਿੰਨੇ ਕੁ ਪੈਸੇ ਦਾ ਨਸ਼ਾ ਵੇਚ ਚੁੱਕੇ ਹੋ?
ਹੁਣ ਤੇ ਸਰ ਜੀ ਮੈਂ ਘੱਟ ਤੋਂ ਘੱਟ ਲੱਖਾਂ ਰੁਪਈਏ ਝਾੜ ਤੇ ਆਪਣੇ।
ਲੱਖਾਂ ਰੁਪਏ ਦਾ।
ਹਾਂਜੀ, ਮੇਰੇ ਤਾਏ ਦਾ ਮੁੰਡਾ ਖਾਂਦਾ ਪੀਂਦਾ ਸੀ, ਘਰਦਿਆਂ ਨਾਲ ਝਗੜਿਆ ਥੋੜ੍ਹਾ, ਉਹਨੇ ਇੰਨੀ ਗੱਲ ਘਰਦਿਆਂ ਨੂੰ ਕਿ ਮੈਂ ਡਾਕਟਰੀ ਲਾਈਨ ਦੇ ਵਿੱਚ ਸੀ, ਤੇ ਉੱਥੋਂ ਆਇਆ ਮੈਂ ਤੇ ਉਹਨੇ ਘਰਦਿਆਂ ਨਾਲ ਲੜਿਆ ਸੀ ਤੇ ਮੈਨੂੰ ਮਿਲ ਕੇ ਤੇ ਪਿਆਉਂਦਾ ਰਿਹਾ।
ਹਾਂ ਹਾਂ ਹੂੰ ਹਾਂ।
ਉਸ ਤੋਂ ਬਾਅਦ ਮੈਂ ਮੁੜਿਆ ਨਹੀਂ ਵਾਪਸ।
ਮੈਨੂੰ ਇਹ ਦੱਸੋ ਵੀ ਹੁਣ ਮਨ ਬਣਦਾ ਵਾ ਨਸ਼ਾ ਛੱਡਣ ਜੀ ਕਰਦਾ ਵਾ, ਕਿ ਲੱਗਦਾ ਵੀ ਆਪਣਾ ਪਰਿਵਾਰ ਵਿੱਚ ਰਿਹਾ ਜਾਵੇ ਨਸ਼ਾ ਛੱਡਣ ਦੇ ਨਾਲ? ਵੇਖੋ, ਨਸ਼ਾ ਕਰੋਗੇ ਲੋਕੀ ਤੁਹਾਨੂੰ ਨਸ਼ੇੜੀ ਕਹਿਣਗੇ, ਕੋਈ ਰਿਸ਼ਤੇਦਾਰ ਭੈਣ ਭਰਾ ਤੁਹਾਨੂੰ ਲਾਗੇ ਨਹੀਂ ਲੱਗਣ ਦੇਊਗਾ, ਕੋਈ ਆਂਢ ਗੁਆਂਢ ਨਹੀਂ ਲਾਗੇ ਲੱਗਣ ਦੇਊਗਾ। ਕੀ ਲੱਗਦਾ ਤੁਹਾਡੀ ਜ਼ਿੰਦਗੀ ਜਿਹੜੀ ਉਹ ਬਰਬਾਦ ਹੋ ਗਈ ਆ?
ਜ਼ਿੰਦਗੀ ਦੇ ਸਰ ਜੀ ਬਰਬਾਦ ਹੋ ਗਈ। ਹੁਣ ਇੰਨਾ ਬੱਚਾ 3 ਕੁ ਸਾਲ ਦਾ, ਉਹਦੇ ਕਰਕੇ ਦਵਾਈ ਖਾ ਕੇ ਕੰਮ ਤੇ ਆ ਜਾਈਦਾ ਬਸ ਇੱਥੇ।
ਅੱਛਾ,
ਹੁਣ ਤਕਰੀਬਨ ਜਾਈਦਾ ਨਹੀਂ ਉੱਧਰ ਤੇ, ਪਰ ਕੋਈ ਨਾ ਕੋਈ ਦਵਾਈ ਖਾਣੀ ਪੈਂਦੀ ਪੱਕੀ ਉਹਦੇ।
ਕੀ ਲੱਗਦਾ ਹੁਣ ਮਨ ਬਣਿਆ ਵਾ ਨਸ਼ਾ ਛੱਡਣ ਦਾ ਤੇ ਬੱਚੇ ਵੱਲ ਵੇਖ ਕੇ, ਪਰਿਵਾਰ ਵੱਲ ਵੇਖ ਕੇ?
ਬੱਚੇ ਵੱਲ ਵੇਖ ਕੇ ਬਣਿਆ
ਕਿਉਂਕਿ ਵੇਖੋ ਤੁਹਾਡੀ ਜੀਵਨ ਸਾਥੀ ਵਾ, ਤੁਹਾਡੀ ਧਰਮ ਪਤਨੀ ਆ, ਉਹ ਤੁਹਾਡੇ ਵੱਲ ਦੇਖਦੀ ਆ, ਕਿਉਂਕਿ ਉਹਨੂੰ ਪਤਾ ਹੁੰਦਾ ਮੇਰਾ ਪਤੀ ਕੰਮ ਤੇ ਗਿਆ ਵਾ, ਨਾ ਕਿ ਗਲਤ ਕੰਮ ਵਾਸਤੇ। ਬੜੀਆਂ ਆਸਾਂ ਹੁੰਦੀਆਂ ਨੇ ਜੇ ਸ਼ਾਮੀ ਦਿਹਾੜੀ ਲੈ ਕੇ ਪਰਿਵਾਰ 'ਚ ਜਾਂਦੇ ਹੋ, ਬੱਚਿਆਂ ਨੂੰ ਦੇਖਦੇ ਹੋ, ਕੀ ਲੱਗਦਾ ਨਹੀਂ ਵੀ ਜੇ ਇੱਕ ਨਸ਼ਾ ਕਰੋਗੇ ਤੇ ਤੁਹਾਡੇ ਬੱਚੇ ਨੂੰ ਕਹਿਣਗੇ ਨਸ਼ੇੜੀ ਦਾ ਪੁੱਤ ਜਾ ਰਿਹਾ? ਕੀ ਲੱਗਦਾ ਇਹ ਵੱਡੀ ਤਾਲਤ ਜਿਹੜੀ ਆ, ਵੱਡੀ ਗਾਹ ਜਿਹੜੀ ਤੁਹਾਡੇ ਤੇ ਲੱਗੀ ਹੋਈ ਉਹ?
ਉਹਦੇ ਕਰਕੇ ਭਾਜੀ ਮੈਂ ਥੋੜ੍ਹਾ ਵਾਪਸ ਮੁੜਿਆ। ਉੱਦਾਂ ਤਾਂ ਪਹਿਲਾਂ ਬਹੁਤ ਜ਼ਿਆਦਾ ਹੈ, ਹਰ ਟਾਈਮ ਨਸ਼ੇ ਜੀ।
ਤੇ ਸਰਕਾਰ ਜਿਵੇਂ ਕਹਿ ਰਹੀ ਹੈ ਵੀ ਡੈਡਲਾਈਨ ਦਿੱਤੀ ਗਈ ਹੈ, ਨਸ਼ਾ ਖਤਮ ਕੀਤਾ ਗਿਆ ਵਾ, 3 ਮਹੀਨੇ ਦਾ ਨਸ਼ਾ ਖਤਮ ਹੋ ਗਿਆ, 31 ਮਈ ਸੀ ਕਹਿੰਦੇ ਲਾਸਟ, ਅੱਜ ਪਹਿਲੀ ਤਰੀਕ ਹੋ ਗਈ ਆ, ਕੀ ਲੱਗਦਾ ਨਸ਼ਾ ਖਤਮ ਹੋ ਗਿਆ?
ਸਰ ਜੀ ਆਹ ਪਿਛਲੇ 15-20 ਦਿਨਾਂ 'ਚ ਸਾਡੇ ਪਿੰਡੋਂ ਮੁੰਡਾ ਮਰਿਆ ਇੰਜੈਕਸ਼ਨ ਲਾ ਕੇ। ਨਸ਼ਾ ਮਿਲਦਾ ਤਾਂ ਹੈਗਾ, ਸਾਰੇ ਕਿਤੇ ਮਿਲਦਾ ਹੈ, ਵੀ ਨਹੀਂ ਮਿਲਦਾ। ਹੁਣ ਕਿਹਦਾ ਦੱਸੀਏ ਵੀ ਕਿੱਥੇ ਹੈ ਕਿਹਦਾ ਨਹੀਂ, ਸਾਰਿਆਂ ਨੂੰ ਪਤਾ, ਮੁਲਾਜ਼ਮਾਂ ਨੂੰ ਨਹੀਂ ਪਤਾ, ਸਾਰਿਆਂ ਨੂੰ ਪਤਾ।
ਕੋਈ ਸਰ ਮੁਲਾਜ਼ਮ ਵੀ ਇਹ ਕੰਮ ਕਰਦੇ ਆ। ਆ ਸਰ ਮੇਰੇ ਨਾਲ ਚੱਲ ਜੇ, ਤੁਹਾਨੂੰ ਮੈਂ ਮੁਲਾਜ਼ਮ ਸਰਕਾਰੀ ਜਿਹਨਾਂ ਚਾਰ ਦੋ ਦੋ ਸਟਾਰ ਲੱਗੇ ਹੋਣਗੇ, ਉਹ ਵੀ ਦਿਖਾਊਂਗਾ, ਪੀਣ ਦੇ ਹੋਣਗੇ।
ਆਪ ਹੀ
ਹਾਂਜੀ ਸਰ, ਉਹਨਾਂ ਦੇ ਸਾਹਮਣੇ ਵੀ ਅਸੀਂ ਨਸ਼ਾ ਕਰਦੇ, ਟੀਕੇ ਜਿੱਦਾਂ ਲਾਉਂਦੇ ਅਸੀਂ। ਤੇ ਬਾਕੀ ਸਰ ਅਸੀਂ ਚਲੋ ਕਿਸੇ ਨੂੰ ਕੀ ਕਹਿੰਦੇ, ਅਸੀਂ ਆਪਣੀ ਜ਼ਿੰਦਗੀ ਦਾ ਆਪ ਸੋਚਦੇ ਹਾਂ ਕਿ ਅਸੀਂ ਚੰਗੇ ਭਲੇ ਬੰਦੇ ਹਾਂ, ਬੰਦੇ ਬਹਿਣ ਵਾਲੇ ਹਾਂ ਸਰਦਾਰਾਂ ਤੁਹਾਡੇ ਵਰਗੇ ਭਰਾਵਾਂ 'ਚ। ਤੇ ਹੁਣ ਜਦ ਗਲਤ ਆ ਤੇ ਸਾਨੂੰ ਹਰ ਕੋਈ ਸਾਡੇ ਭੈਣ ਭਰਾ ਵੀ ਸਾਨੂੰ ਥੋੜ੍ਹਾ ਕਿ ਸਾਡੇ ਤੋਂ ਨਫ਼ਰਤ ਮਨਾਉਂਦਾ ਵੀ ਯਾਰ ਸਾਡੇ ਘਰੇ ਆਇਆ ਜਾਂ ਕੋਈ ਕਿਤੇ ਗਲਤ ਕੰਮ ਨਾ ਕਰੇ। ਬਾਕੀ ਸਰ ਏਡਾ ਵੀ ਚਲੋ ਬੰਦਾ ਸ਼ਦਾਈ ਨਹੀਂ ਤੇ ਬਾਹਰ ਚਲੋ ਜਿੱਦਾਂ ਮਰਜ਼ੀ ਹੋ ਜੇ, ਬਾਕੀ ਘਰ ਤੇ ਨਹੀਂ ਸਰ ਇੱਦਾਂ ਕਰੀਦਾ। ਬਾਕੀ ਚਲੋ ਸਰ ਅਸੀਂ ਤੇ ਫਸੇ ਆ। ਮੈਂ ਤੇ ਇਹ ਗੱਲ ਕਹੂੰਗਾ ਵੀ ਮੈਨੂੰ ਹੁਣ ਵੀ ਕਹਿਣ ਤੇ ਮੈਂ ਸਰ ਤੁਹਾਡਾ ਧੰਨਵਾਦ ਕਰੂੰਗਾ, ਸਾਰੀ ਜ਼ਿੰਦਗੀ ਦਾ ਪਾਣੀ ਭਰੂੰਗਾ ਜੇ ਤੁਸੀਂ ਮੈਨੂੰ ਸੇਵਾ ਕੇਂਦਰ ਦੇ ਵਿੱਚ ਨਸ਼ਾ ਛਡਾਊ ਲੈ ਜਾਓ। ਤੇ
ਨਹੀਂ, ਬਿਲਕੁਲ ਅਸੀਂ ਕਰਵਾ ਦਿੰਦੇ ਹਾਂ, ਸਾਡੇ ਦਰਸ਼ਕ ਦੇਖ ਰਹੇ ਨੇ ਤੁਹਾਨੂੰ। ਅਸੀਂ ਪੁਲਿਸ ਪ੍ਰਸ਼ਾਸਨ ਕੋਲ ਮੰਗ ਕਰਾਂਗੇ, ਹਲਕੇ ਦੇ ਐਮਐਲਏ ਕੌਂਸਲ ਕੋਲ ਮੰਗ ਕਰਾਂਗੇ। ਕਿਹੜੇ ਇਲਾਕੇ ਤੁਸੀਂ ਰਹਿਣ ਵਾਲੇ ਹੋ?
ਪਿੰਡ ਸ਼ਹਿਰ ਨਗਰ ਤੋਂ ਸਰ, ਘਰਿੰਡਾ ਥਾਣਾ ਸਾਡਾ ਲੱਗਦਾ।
ਥਾਣਾ ਘਰਿੰਡਾ, ਠੀਕ ਹੈ ਜੀ।
ਹਾਂਜੀ ਹਾਂਜੀ
ਅਸੀਂ ਵੀ ਉੱਥੋਂ ਦੇ ਐਸਐਚਓ ਅਮਨਦੀਪ ਸਿੰਘ ਐਸਐਚਓ ਨੇ ਥਾਣਾ ਘਰਿੰਡਾ ਦੇ, ਉਹਨਾਂ ਨਾਲ ਰਾਬਤਾ ਕਰਾਂਗੇ। ਹਲਕੇ ਦੇ ਐਮਐਲਏ ਜਿਹੜੇ ਕਿ ਜਸਵਿੰਦਰ ਸਿੰਘ ਰੰਧਾਵਾ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਨੌਜਵਾਨ ਨੇ, ਇਹਨਾਂ ਨੇ ਮਨ ਬਣਾਇਆ ਆਪਣਾ ਵੀ ਅਸੀਂ ਆਪਣਾ ਨਸ਼ਾ ਛੱਡਾਂਗੇ, ਨਸ਼ਾ ਛੱਡ ਕੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਾਂਗੇ, ਕਿਉਂਕਿ ਨਸ਼ਾ ਅਜਿਹਾ ਕੋਹੜ ਆ, ਅਜਿਹੀ ਲਾਹਨਤ ਆ, ਪਰਿਵਾਰ ਤੱਕ, ਪੀੜ੍ਹੀਆਂ ਤੱਕ ਬਰਬਾਦ ਕਰ ਦਿੰਦਾ ਆ। ਅਤੇ ਜਿਵੇਂ ਨੌਜਵਾਨ ਦਾ ਕਹਿਣਾ ਵੀ ਮੇਰੇ ਬੱਚੇ ਨੇ, ਮੇਰੀ ਫੈਮਿਲੀ ਆ, ਮੇਰਾ ਪਰਿਵਾਰ ਆ, ਲੋਕ ਸਾਨੂੰ ਕੀ ਕਹਿਣਗੇ? ਲੋਕ ਕਹਿਣਗੇ ਵੀ ਇਹ ਨਸ਼ੇੜੀ ਦਾ ਬਾਪ ਜਾ ਰਿਹਾ, ਨਸ਼ੇੜੀ ਦਾ ਪੁੱਤਰ ਜਾ ਰਿਹਾ। ਇਸ ਕਰਕੇ ਉਹਨਾਂ ਕਿਹਾ ਵੀ ਅਸੀਂ ਨਸ਼ਾ ਛੱਡਣਾ ਚਾਹੁੰਦੇ ਆ, ਸਰਕਾਰ ਸਾਡੀ ਮਦਦ ਕਰੇ। ਅਸੀਂ ਸਰਕਾਰ ਅਗਾੜੀ ਤੁਹਾਡੀ ਅਪੀਲ ਕਰਾਂਗੇ ਜ਼ਰੂਰ, ਤੁਸੀਂ ਜੇਕਰ ਨਸ਼ਾ ਛੱਡਣਾ ਚਾਹੁੰਦੇ ਹੋ, ਤੁਹਾਡਾ ਮਨ ਬਣਦਾ ਤੇ ਨਸ਼ਾ ਛੁਡਾਊ ਕੇਂਦਰ ਜਾਵਾਂਗੇ।
ਸਰ, ਸਾਡਾ 100% ਮੰਨਣਾ ਜੀ।
ਉਸ ਤੋਂ ਬਾਅਦ ਤੁਹਾਡੀ ਇੰਟਰਵਿਊ ਫਿਰ ਕਰਾਂਗੇ। ਜਦੋਂ ਤੁਸੀਂ ਨਸ਼ਾ ਛੱਡ ਦੋਗੇ ਨਾ, ਫਿਰ ਤੁਹਾਡਾ ਨਵਾਂ ਜੀਵਨ ਸ਼ੁਰੂ ਹੋਊਗਾ।
ਹਾਂਜੀ
ਫਿਰ ਤੁਹਾਡਾ ਗੱਲਬਾਤ ਕਰਾਂਗੇ ਵੀ ਪਹਿਲੇ ਦਾ ਜੀਵਨ ਚੰਗਾ ਸੀ ਕਿ ਜਾਂ ਹੁਣ ਦਾ ਜੀਵਨ ਚੰਗਾ ਹੈ।
ਠੀਕ ਹੈ ਸਰ, ਬਹੁਤ ਧੰਨਵਾਦ ਸਰ, ਜੇ ਤੁਸੀਂ ਸਾਡਾ ਨਸ਼ਾ ਛਡਾਊ ਕੇਂਦਰ 'ਚ ਸਾਨੂੰ ਲੈ ਜਾਓਗੇ ਤੇ।
ਕੋਈ ਮਿਲੇ ਸਰ ਜੀ ਇਦਾਂ ਦਾ ਤਾਂ ਫਿਰ ਤਾਂ ਬੜੀ ਵਧੀਆ ਗੱਲ ਆ। ਜੇ ਸਰ ਜੀ ਅਸੀਂ ਛੱਡ ਦਿੰਦੇ ਆ ਨਾ, ਬਾਅਦ ਦੇ ਵਿੱਚ ਮਿਲਦੇ ਹੋ ਤਾਂ ਬੜੀ ਵਧੀਆ ਗੱਲ ਹੈ, ਜੇ ਕਿਸੇ ਨੂੰ ਮੈਸੇਜ ਜਾਊਗਾ। ਦੇ ਕੋਈ ਵੀ ਮੰਨ ਲਓ ਸਰਕਾਰ ਹੀ ਕੋਈ ਉਪਰਾਲਾ ਕਰ ਦਿੰਦੀ ਹੈ ਠੀਕ ਹੈ ਨਾ? ਉਹਦੇ ਕਰਕੇ ਤੇ ਫਿਰ ਜੇ ਬਾਅਦ ਦੇ ਵਿੱਚ ਕੁਝ ਵੀ ਇੰਟਰਵਿਊ ਕਿਸੇ ਦੀ ਵੀ ਹੁੰਦੀ ਹੈ ਤੇ ਤੁਸੀਂ ਆਪੇ ਦੂਜੇ ਜੋ ਨੌਜਵਾਨ ਵੀ ਜਿਹੜੇ ਸਾਡੇ ਵੇਖਣਗੇ ਤੇ ਸਹੀ ਹੋ ਜਾਏ।
ਤੇ ਬਿਲਕੁਲ ਜੀ, ਖਾਸ ਕਰ ਰੋਹਿਤ ਜੀ, ਤੁਹਾਨੂੰ ਵੱਲ ਵੇਖ ਕੇ ਬਾਕੀ ਜਿਹੜੇ ਨੌਜਵਾਨ ਨੇ, ਜਿਹੜੇ ਮਾਵਾਂ ਦੇ ਪੁੱਤ ਨੇ, ਭੈਣਾਂ ਦੇ ਭਰਾ ਨੇ, ਨਸ਼ੇ 'ਚ ਫਸੇ ਨੇ, ਉਹ ਤੁਹਾਡੇ ਵੱਲ ਵੇਖ ਕੇ ਉਹਨਾਂ ਦਾ ਮਨ ਬਣੂਗਾ ਵੀ ਯਾਰ ਜੇਕਰ ਇਹ ਰੋਹਿਤ ਛੱਡ ਸਕਦਾ, ਜੇ ਇਹ ਵੀ ਛੱਡ ਸਕਦਾ ਨਸ਼ਾ, ਜਾਂ ਇਹ ਵੀ ਛੱਡ ਸਕਦਾ, ਅਸੀਂ ਵੀ ਛੱਡ ਸਕਦੇ ਹਾਂ।
ਮੈਂ ਨਹੀਂ ਕਰਦਾ ਭਰਾ,
ਠੀਕ ਹੈ ਨਾ? ਅਸੀਂ ਵੀ ਛੱਡ ਸਕਦੇ ਨਸ਼ਾ। ਇਹ ਚੀਜ਼ ਆ, ਬੜਾ ਸੋਹਣਾ ਮਨ ਬਣਾਇਆ, ਸ਼ਾਬਾਸ਼ ਅਸੀਂ ਤੁਹਾਡੇ ਕਹਿੰਦੇ, ਮਾਣ ਦੀ ਗੱਲ ਹੈ ਸਾਰੀ।
ਬਾਕੀ ਸਰ ਬੜੇ ਇਨਸਾਨ ਹੈਗੇ, ਬੜੇ ਭਰਾ ਹੈਗੇ ਜਿਹੜੇ ਚਿਰੇ ਇਹ ਕਹਿੰਦੇ ਯਾਰ ਸਾਡਾ ਨਸ਼ਾ ਛਡਾਇਆ ਜਾਵੇ, ਤੇ ਸਰ ਬੜੀ ਮਿਹਰਬਾਨੀ ਸਰ, ਬੜੇ ਚਿਰੇ ਤਰਲੇ ਲੈਂਦੇ ਚਿਰੇ। ਬਾਕੀ ਸਰ ਕਿਸੇ ਦੀ ਮਜਬੂਰੀ ਹੈ ਵੀ ਪੈਸਾ, ਹੁਣ ਜੇ ਮੇਰੇ ਕੋਲ ਪੈਸਾ ਨਹੀਂ ਹੈ ਤੇ ਸਰ ਮੈਂ ਕਿਤੇ ਜਾ ਨਹੀਂ ਸਕਦਾ। ਤੇ ਬਾਕੀ ਸਰ ਜੇ ਮੇਰੇ ਕੋਲ ਪੈਸਾ ਹੋਵੇ ਤੇ ਮੈਂ ਕਿਤੇ ਸੈਂਟਰ ਜਾ ਕੇ ਕੱਟ ਆਵਾਂ ਤੇ ਸਰ ਮੈਂ ਨਸ਼ਾ ਛੱਡਦਾ। ਤੇ ਬਾਕੀ ਸਰ ਬਾਅਦ ਚ ਮੈਂ ਲਾਉਂਗਾ। ਸਰ ਮੈਂ ਜਿੱਦਾਂ ਮੈਂ ਫਸਿਆ ਨਾ, ਮਾਰ ਕੇ ਇਹਨੂੰ ਨਾ ਫਸਾਵੇ। ਬਾਬੇ ਦੀਪ ਸਿੰਘ ਦੇ ਅਗਾੜੀ ਤੇ ਮੈਂ ਇਹੋ ਅਰਦਾਸ ਕਰਦਾ ਕਿ ਜੇ ਮੈਂ ਛੱਡੂੰਗਾ ਤੇ ਮੈਂ ਹੋਰ ਵੀ ਭਰਾਵਾਂ ਨੂੰ ਦੱਸੂੰਗਾ ਵੀ ਯਾਰ।
ਰੋਹਿਤ, ਤੂੰ ਆਪਣੇ ਅੱਗੇ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਆਪਣੇ ਨਾਲ ਲੈ ਕੇ ਚੱਲਣਾ, ਕਿਉਂਕਿ ਤੂੰ ਇਕੱਲਾ ਨਹੀਂ ਕਰਦਾ। ਚਲੋ ਤੇਰੇ ਯਾਰ ਦੋਸਤ ਹੋਣਗੇ, ਚਲੋ ਜੇ ਯਾਰ ਦੋਸਤ ਬਣੇ ਵੀ ਨੇ, ਉਹਨਾਂ ਨੂੰ ਤੂੰ ਲੈ ਕੇ ਚੱਲਣਾ ਵਾ ਵੀ ਭਾਈ ਚਲੋ ਯਾਰ ਨਵੀਂ ਜ਼ਿੰਦਗੀ ਸ਼ੁਰੂ ਕਰੀਏ, ਨਹੀਂ ਤੇ ਇਸੇ ਤਰ੍ਹਾਂ ਜ਼ਿੰਦਗੀ ਖਤਮ ਕਰ ਲਾਂਗੇ। ਸਾਰੀ ਉਮਰ ਮਾਂ ਪਿਓ ਦੇ ਪਰਿਵਾਰ ਤੇ ਇੱਕ ਲਾਹਨਤ ਲਿਖੀ ਜਾਣੀ ਆ ਵੀ ਇਹ ਨਸ਼ੇੜੀ ਦਾ ਮੁੰਡਾ ਸੀ, ਇਹਦਾ ਮੁੰਡਾ ਨਸ਼ਾ ਕਰਦਾ ਸੀ। ਇਸ ਕਰਕੇ ਅਸੀਂ ਮਾਂ-ਬਾਪ ਨੂੰ ਇਸ ਤਰ੍ਹਾਂ ਦੀ ਲਾਹਨਤਾਂ ਨਹੀਂ ਪਾਉਣੀਆਂ। ਇੱਕ ਚੰਗਾ ਪਰਿਵਾਰ, ਇੱਕ ਚੰਗਾ ਨੌਜਵਾਨ ਕਹਿਣਾ ਵੀ ਫਲਾਣੇ ਦਾ ਨੌਜਵਾਨ ਵਧੀਆ ਸੀ, ਆਪਾਂ ਇਹ ਮਿਸਾਲ ਦੇਣੀ ਆ। ਆਪਣੇ ਨਾਲ ਤੁਸੀਂ ਹੋਰ ਵੀ ਜਿਹੜੇ ਤੁਹਾਡੇ ਯਾਰ ਦੋਸਤ ਨੇ ਉਹਨਾਂ ਨੂੰ ਨਾਲ ਲੈ ਕੇ ਚੱਲਣਾ। ਤੇ ਸਰਕਾਰ ਅਗਾੜੀ ਅਸੀਂ ਮੰਗ ਕਰਾਂਗੇ ਕਿ ਤੁਹਾਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਛੱਡਿਆ ਜਾਵੇ। ਉੱਥੇ ਤੁਹਾਨੂੰ ਦਵਾਈ ਫ੍ਰੀ, ਤੁਹਾਡਾ ਰੋਟੀ ਪਾਣੀ ਫ੍ਰੀ, ਤੁਹਾਨੂੰ ਰਿਹਾਇਸ਼ ਫ੍ਰੀ, ਸਭ ਕੁਝ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਹੈ।
ਠੀਕ ਹੈ ਸਰ, ਬਹੁਤ ਸਰ ਮਿਹਰਬਾਨੀ ਜੇ ਤੁਸੀਂ ਸਰ ਸਾਨੂੰ ਸੇਵਾ ਕੇਂਦਰ ਲੈ ਜਾਓ ਤਾਂ ਸਰ ਬਹੁਤ ਮਿਹਰਬਾਨੀ ਹੋਏਗੀ। ਸਰ ਤੁਸੀਂ ਤਾਂ ਸਾਡੇ ਭਾਵੇਂ ਰੱਬ ਹੀ ਬਣ ਕੇ ਉਤਰੇ ਹੋਗੇ ਜੇ ਸਾਨੂੰ ਲੈ ਜਾਓਗੇ।
ਨਹੀਂ ਨਹੀਂ, ਬਿਲਕੁਲ ਕੋਈ ਗੱਲ ਨਹੀਂ, ਸਾਡੇ ਭਰਾ ਨੇ ਤੁਸੀਂ, ਸਾਡੇ ਸਤਿਕਾਰਯੋਗ, ਸਾਡੇ ਪਰਿਵਾਰਾਂ ਵਿੱਚੋਂ ਯਾਰ ਤੁਸੀਂ ਹੈਗੇ ਹੋ, ਸਾਡੇ ਤੁਸੀਂ ਲੱਗਦੇ ਹੋ ਰਿਸ਼ਤੇਦਾਰ, ਸਾਡੇ ਭੈਣ ਭਰਾ ਲੱਗਦੇ ਹੋ, ਸਾਡੇ ਵਿੱਚ ਹੀ ਹੋ। ਸਾਨੂੰ ਦੁੱਖ ਹੁੰਦਾ ਜਦੋਂ ਸਾਡਾ ਕੋਈ ਭੈਣ ਭਰਾ ਇਸ ਤਰ੍ਹਾਂ ਨਸ਼ਾ ਕਰਦਾ, ਨਸ਼ੇ ਦਲ ਦੇ ਵੱਜਦਾ, ਸਾਡੀਆਂ ਵੀ ਕਿਤੇ ਰੂਹਾਂ ਜਿਹੜੀਆਂ, ਸਾਡਾ ਹਿਰਦੇ ਵਰੂਲਿਆ ਜਾਂਦਾ ਯਾਰ ਕਿ ਸਾਡੇ ਭੈਣ ਭਰਾ ਨੇ ਕਿਹੜੇ ਪਾਸੇ ਤੁਰ ਗਏ ਨੇ। ਇਸ ਕਰਕੇ ਇਸ ਨੌਜਵਾਨ ਦੀ ਹਿੰਮਤ ਆ, ਇਸ ਨੌਜਵਾਨ ਨੂੰ ਦਾਦ ਦਿੰਦੇ ਆ ਵੀ ਨੌਜਵਾਨ ਕੈਮਰੇ ਅਗਾੜੀ ਆ ਕੇ ਆਪ ਅੱਜ ਆਪਣੀ ਸੱਚਾਈ ਦੱਸੀ ਆ, ਕੱਲੀ ਕੱਲੀ ਗੱਲ ਦੱਸੀ ਆ। ਅਸੀਂ ਦੇਖਿਆ ਨਹੀਂ ਤੇ ਲੋਕ ਸ਼ਰਮਾਉਂਦੇ ਨੇ, ਡਰਦੇ ਨੇ ਵੀ ਇਹ ਲੋਕ ਵੇਖ ਲੈਣਗੇ, ਰਿਸ਼ਤੇਦਾਰ ਭੈਣ ਭਰਾ ਵੇਖ ਲੈਣਗੇ, ਪਰ ਇਸ ਨੌਜਵਾਨ ਨੇ ਆਪਣੀ ਸੱਚੀ ਕਹਾਣੀ, ਆਪਣੀ ਦਿਲ ਦੀ ਗੱਲਾਂ ਦੱਸੀਆਂ ਅੱਜ ਕੈਮਰੇ ਸਾਹਮਣੇ ਵੀ ਕਿਸ ਤਰ੍ਹਾਂ 2016 ਤੋਂ ਨਸ਼ਾ ਕਰ ਰਿਹਾ, ਕਿਸ ਤਰ੍ਹਾਂ ਨੌਜਵਾਨ ਯਾਰ ਦੋਸਤਾਂ ਦੇ ਕਹਿਣੇ ਦੇ ਵਿੱਚ ਨਸ਼ਾ ਫਸ ਗਿਆ ਤੇ ਅੱਜ ਨਸ਼ੇ ਵਿੱਚ ਬਰਬਾਦ ਹੋ ਗਿਆ। ਪਰ ਇਹਦਾ ਮਨ ਬਣ ਗਿਆ, ਇਹਦਾ ਕਹਿਣਾ ਵੀ ਮਨ ਬਣਨਾ ਚਾਹੀਦਾ, ਮਨ ਬਣ ਗਿਆ ਮੇਰਾ ਵੀ ਮੈਂ ਨਸ਼ਾ ਨਹੀਂ ਕਰਨਾ, ਹੁਣ ਨਸ਼ੇ ਤੋਂ ਛੁਟਕਾਰਾ ਪਾਉਣਾ। ਨਸ਼ਾ ਕੋਹੜ ਆ, ਨਸ਼ਾ ਇੱਕ ਦਲਦਲ ਆ। ਇਸ ਕਰਕੇ ਇਹਦਾ ਮਨ ਜਿਹੜਾ ਬਣ ਗਿਆ ਵਾ, ਸਾਡੀ ਦਰਸ਼ਕਾਂ ਨੂੰ ਅਪੀਲ ਆ ਭਾਈ ਇਸ ਨੌਜਵਾਨ ਦੀ ਹੌਸਲਾ ਅਫਜ਼ਾਈ ਕਰਿਓ, ਕਿਉਂਕਿ ਨੌਜਵਾਨ ਦਾ ਮਨ ਬਣ ਗਿਆ ਵਾ ਵੀ ਹੁਣ ਨਸ਼ੇ ਚੋਂ ਨਿਕਲਣਾ ਚਾਹੁੰਦਾ ਵਾ।
ਸਾਡਾ ਭਰਾ ਹੀ ਆ।
ਬਿਲਕੁਲ ਤੁਹਾਡਾ ਭਰਾ ਆ।
ਇਹ ਪਤਾ ਕੀ ਗੱਲ ਹੈ, ਸਾਨੂੰ ਬੜਾ ਦੁੱਖ ਹੁੰਦਾ ਜਦੋਂ ਮਤਲਬ ਸਾਡਾ ਕੋਈ ਭਰਾ ਇਦਾਂ ਕਰਦਾ। ਦੋ ਬੱਚੇ ਆ, ਤੁਹਾਨੂੰ ਪਤਾ ਹੁਣ ਮਹਿੰਗਾਈ ਬੜੀ ਸਰ, ਪੜ੍ਹਾਉਣੇ ਆ, ਕੱਲ੍ਹ ਨੂੰ ਉਹਨਾਂ ਦਾ ਕੁਛ ਬਣਾਵਾਂਗੇ ਫੇਰ ਹੀ ਇਹਨਾਂ ਦਾ ਕੁਛ ਬਣੂ।
ਬਸ ਬਸ ਬਣੂਗਾ
ਸਰ ਮੈਂ ਗੱਡੀਆਂ ਤੋਂ ਸਰ ਮੈਂ ਗੱਡੀਆਂ ਤੋਂ
ਤੇ ਇਹ ਗੱਲੋਂ ਮੰਨ ਲਓ ਸਾਨੂੰ ਵੀ
ਹੈ।
ਖੁਦ ਮੇਰੇ ਤੋਂ ਗੱਡੀਆਂ ਹੀ ਸਰ, ਤੇ ਮੈਂ ਟਾਈਮ ਤੇ ਤੁਰ ਕੇ ਆ ਇਦਾਂ ਹੀ ਪੈਦਲ ਆ।
ਵਾਹ ਜੀ ਵਾਹ,
ਦੁੱਖ ਹੁੰਦਾ ਇਸ ਗੱਲ ਦਾ ਜਦੋਂ ਇਹ
ਤੁਹਾਨੂੰ।
ਸਭ ਕੁਝ ਨਸ਼ੇ ਖਤਮ ਹੋ ਗਏ
ਨਸ਼ਾ ਕਰਦਾ।
ਨਸ਼ੇ ਦੇ ਵਿੱਚ ਮੈਂ ਆਪਣੇ ਦਾਜ 'ਚ ਮੋਟਰਸਾਈਕਲ ਆਇਆ ਸੀ ਸਰ, ਤੇ 2015 16 'ਚ, ਤੇ ਉਹ ਮੈਂ ਸਰ ਤੇ 30,000 ਦਾ ਵੇਚਤਾ ਸੀ ਦੋ।
ਮੈਨੂੰ ਇਹ ਦੱਸ ਵੀ ਤੇਰੇ ਹੁਣ ਸਹੁਰਿਆਂ ਨੂੰ ਪਤਾ ਵਾ ਵੀ ਤੂੰ ਨਸ਼ਾ ਪੱਤਾ ਕਰਦਾ ਵਾ?
ਹਾਂ, ਉਹਨਾਂ ਨੂੰ ਸਰ ਪਤਾ, ਮੈਂ ਮੋਟਰਸਾਈਕਲ ਵੇਚਿਆ, ਉਹਨਾਂ ਨੂੰ ਪਤਾ ਸੀ, ਉਹਨਾਂ ਮੇਰੇ ਪਹਿਲਾਂ ਦਿਨ ਵੇਖੇ ਸੀ ਵੀ ਸਾਡਾ ਪੁੱਤ ਇਦਾਂ ਦਾ ਨਹੀਂ, ਤੇ ਜੋ ਵੀ ਇਹਨੇ ਕਰ ਲਿਆ ਕੋਈ ਗੱਲ ਨਹੀਂ, ਆਪਾਂ ਇਹਨੂੰ ਦਿੱਤੀ ਚੀਜ਼। ਉਹਨਾਂ ਕਦੀ ਮੈਨੂੰ ਮਿਹਣਾ ਵੀ ਨਹੀਂ ਮਾਰਿਆ, ਕਦੀ ਇਹ ਵੀ ਨਹੀਂ ਕਿਹਾ। ਆਹ ਵੇਖੋ ਮੇਰੇ ਖੰਡ ਵਾਲੇ ਸਹੁਰੇ ਚੰਗੇ ਭਲੇ 40-40 ਇੰਚੀ ਦੀ ਉਹਨਾਂ ਘਰੇ ਐਲਸੀਡੀਆਂ ਲੱਗੀਆਂ, ਏਸੀ ਲੱਗੇ ਆ। ਉਹਨਾਂ ਕਦੀ ਨਹੀਂ ਮੈਨੂੰ ਜਾਵਾਂ, ਉਹਨਾਂ ਕਦੀ ਮਾੜਾ ਨਹੀਂ, ਨਸ਼ਈ ਨਹੀਂ ਕਿਹਾ, ਕੁਝ ਨਹੀਂ ਕਿਹਾ। ਉਹਨਾਂ ਕਿਹਾ ਵੀ ਚਲੋ ਇਹਦਾ ਟਾਈਮ ਆ, ਬਾਕੀ ਸਾਨੂੰ ਵੀ ਹਾਂ, ਉਹਨਾਂ ਨੂੰ ਮੈਂ ਜਦੋਂ ਦੱਸਦਾ ਉਹਨਾਂ ਨੂੰ ਪਤਾ ਵੀ ਚਲੋ ਜੇ ਇਹਦਾ ਟਾਈਮ ਆ, ਸਿਆਣਾ ਆ, ਚਲੋ ਜੇ ਸਮਝਦਾ ਆ ਤੇ ਕੀ ਪਤਾ ਕੱਲ੍ਹ ਨੂੰ ਕੋਈ ਛੱਡ ਵੀ ਦੇਵੇ।
ਤੇ ਮਾੜਾ ਵਕਤ ਆ।
ਤਾਂ
ਕੀ ਲੱਗਦਾ ਵੀ ਰੋਹਿਤ, ਹੁਣ ਤੁਹਾਡੀ ਵੀਡੀਓ ਚੈਨਲ ਤੇ ਪੈਣੀ ਆ, ਲੋਕਾਂ ਦੇਖਣੀ ਆ, ਤੁਹਾਨੂੰ ਕੋਈ ਇਤਰਾਜ਼ ਤੇ ਨਹੀਂ ਇਸ ਚੀਜ਼ ਨੂੰ ਲੈ ਕੇ?
ਨਾ ਕੋਈ ਸਰ ਸਾਨੂੰ ਕੋਈ
ਕੀ ਲੱਗਦਾ ਤੁਹਾਨੂੰ ਵੇਖ ਕੇ ਬਾਕੀ ਭਰਾ ਵੀ ਸੁਧਰਨਗੇ, ਬਾਕੀ ਭਰਾ ਦਾ ਮਨ ਬਣੂਗਾ ਵੀ ਜੇਕਰ ਇਹ ਭਰਾ ਦਾ ਮਨ ਬਣਿਆ, ਜੇਕਰ ਇਹ ਛੱਡ ਸਕਦਾ ਤੇ ਫਿਰ ਮੈਂ ਕਿਉਂ ਨਹੀਂ ਨਸ਼ਾ ਛੱਡ ਸਕਦਾ?
ਸਰ ਕੋਈ ਗੱਲ ਨਹੀਂ, ਹਾਂਜੀ ਆਪਣੀ ਵੀਡੀਓ ਪੈਂਦੀ ਆਪਾਂ ਨੂੰ ਸਰ, ਕੋਈ ਗੱਲ ਨਹੀਂ, ਆਪਾਂ ਤਾਂ ਮਾੜਾ ਫਸੇ ਆ ਦਲਦਲ 'ਚ, ਤੇ ਸਰ ਜੇ ਆਪਾਂ ਨਿਕਲ ਜੀ ਤੇ ਆਪਾਂ ਨੂੰ ਸਗੋਂ ਵੀਡੀਓ ਪੈਣ ਨਾਲ ਮੈਂ ਖੁਸ਼ ਹੁੰਦੇ ਆ ਵੀ ਤੁਹਾਡੇ ਵਰਗੇ ਭਰਾ ਮੈਨੂੰ ਸੇਵਾ ਕਰਨ ਤੇ ਛੱਡ ਕੇ ਮੇਰਾ ਨਸ਼ਾ ਛਡਾ ਦੇਣਗੇ, ਇਹ ਤੋਂ ਵੱਡੀ ਕਿਹੜੀ ਗੱਲ ਸਰ ਹੋ ਸਕਦੀ।
ਨਹੀਂ, ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਅਸੀਂ ਇਸ ਨੌਜਵਾਨ ਦੀ ਹੌਸਲਾ ਅਫਜ਼ਾਈ ਕਰਾਂਗੇ, ਇਸ ਨੌਜਵਾਨ ਦੀ ਹਿੰਮਤ ਨੂੰ ਦਾਦ ਦੇਵਾਂਗੇ ਵੀ ਆਪਣੀ ਕੈਮਰੇ ਸਾਹਮਣੇ ਆ ਕੇ ਇੱਕ ਸੱਚਾਈ ਦੱਸੀ ਆ, ਕਿਉਂਕਿ ਚੰਗੇ ਪਰਿਵਾਰ ਦਾ ਰਹਿਣ ਵਾਲਾ ਨੌਜਵਾਨ ਰੋਹਿਤ, ਜਿਵੇਂ ਇਹਨੇ ਕਿਹਾ ਵੀ ਮੇਰੇ ਘਰੇ ਗੱਡੀਆਂ ਸੀ, ਐਲਸੀਡੀਆਂ ਸੀ, ਬਹੁਤ ਕੁਛ ਸੀ, ਬੜਾ ਪਰਮਾਤਮਾ ਦੀ ਕਿਰਪਾ ਸੀ, ਪਰ ਇੱਕ ਛੋਟੀ ਜਿਹੀ ਇੱਕ ਯਾਰੀ ਦੋਸਤੀ ਕਹਿ ਲਓ, ਮਾੜੀ ਸੰਗਤ ਕਹਿ ਲਓ, ਜਿਸ ਵਿੱਚ ਫਸ ਕੇ ਅੱਜ ਸਭ ਕੁਝ ਬਰਬਾਦ ਹੋ ਗਿਆ, ਦਿਹਾੜੀਆਂ ਕਰਨ ਵਾਸਤੇ ਮਜਬੂਰ ਹੋ ਗਿਆ। ਪਰ ਫਿਰ ਵੀ ਮੈਂ ਤਾਂ ਸ਼ਾਬਾਸ਼ ਨੌਜਵਾਨ ਦੇ, ਭਲਵਾਨੀ ਕਰਦਾ ਸੀ, ਚੰਗਾ ਸਰੀਰ ਬਣਾਇਆ ਨੌਜਵਾਨ ਨੇ ਤੇ ਆਪਣਾ ਮਨ ਬਣਾਇਆ ਖਾਸ ਕਰਕੇ ਵੀ ਮੈਂ ਹੁਣ ਨਸ਼ਾ ਨਹੀਂ ਕਰਨਾ, ਨਸ਼ਾ ਛੱਡ ਕੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨੀ ਆ, ਕਿਉਂਕਿ ਨਸ਼ਾ ਇੱਕ ਕੋਹੜ ਆ, ਨਸ਼ਾ ਇੱਕ ਦਲਦਲ ਆ। ਜੇਕਰ ਨਸ਼ਾ ਕਰੋਗੇ ਪਰਿਵਾਰ ਦੇ ਲੋਕਾਂ ਨੂੰ ਲੋਕੀ ਲਾਹਨਤਾਂ ਪਾਉਣਗੇ ਵੀ ਇਹ ਨਸ਼ੇੜੀ ਦਾ ਪਰਿਵਾਰ ਜਾ ਰਿਹਾ, ਮਾਤਾ ਪਿਤਾ ਜਾ ਰਹੇ ਨੇ, ਨਸ਼ੇੜੀ ਦਾ ਬੱਚਾ ਜਾ ਰਿਹਾ। ਇਸ ਕਰਕੇ ਇਹਦਾ ਮਨ ਬਣਿਆ।
ਇਹਦਾ ਭਾਜੀ ਇਹਦਾ ਨਸ਼ਾ ਕੋਈ ਵੀਰ ਭਰਾ ਛਡਾਊਗਾ ਨਾ, ਸਾਨੂੰ ਬੜੀ ਖੁਸ਼ੀ ਹੋਊਗੀ, ਚਲੋ ਵੀ ਸਾਡਾ ਕੋਈ ਭਰਾ ਬਚੂਗਾ। ਅਸੀਂ ਤੇ ਹਿਸਾਬ ਲਓ ਡਾਕਟਰ ਕੋਲ ਟੀਕਾ ਲਵਾਉਣਾ ਹੋਵੇ ਉਹ ਵੀ ਡਰ ਲੱਗਦਾ ਵਾ ਵੀ ਯਾਰ ਕਿੱਦਾਂ ਮੰਨ ਲਾ ਵੀ ਯਾਰ ਆਹ ਟੀਕਾ ਨਹੀਂ ਲਵਾਉਣਾ, ਦਵਾਈ ਦੇ ਦੇ। ਤੇ ਇਹ ਜਦੋਂ ਟੀਕਾ ਲਾਉਂਦੇ ਸਾਨੂੰ ਪਤਾ, ਸਾਡੇ ਤੇ ਵੇਖ ਕੇ ਰੋਣ ਆਉਂਦਾ ਵੀ ਕੀ ਕਰਨ ਡਏ ਆ। ਹਾਂ, ਤੇ ਬੜਾ ਦੁੱਖ ਆਉਂਦਾ ਆ। ਇਹ ਕਰਕੇ ਸਰਕਾਰ ਨੂੰ ਫੀਲ ਆ ਵੀ ਇਹਨਾਂ ਦਾ ਥੋੜ੍ਹਾ ਜਿਹਾ ਸੁਧਾਰ ਕੀਤਾ।
ਕੀ ਲੱਗਦਾ ਤੁਸੀਂ ਆਪਣੇ ਦੋਸਤ ਨੂੰ ਹੌਸਲਾ ਅਫਜ਼ਾਈ ਕਰੋਗੇ, ਇਹਦੀ ਹਿੰਮਤ ਨੂੰ ਦਾਦ ਦੋਗੇ ਵੀ ਅੱਜ ਕੈਮਰੇ ਸਾਹਮਣੇ ਆ ਕੇ ਆਪਣੀ ਜ਼ਿੰਦਗੀ ਸੱਚਾਈ ਦੱਸੀ ਆ, ਤੇ ਆਪ ਤੇ ਆਇਆ ਹੀ ਆਇਆ, ਕਹਿੰਦਾ ਮੇਰੇ ਜਿਹੜੇ ਯਾਰ ਦੋਸਤ ਹੋਣਗੇ ਉਹਨਾਂ ਨੂੰ ਮੈਂ ਨਾਲ ਲੈ ਕੇ ਆਉਂਗਾ।
ਹਾਂ, ਅਸੀਂ ਕਰੀ ਦੀ ਭਾਜੀ। ਅਸੀਂ ਭਾਜੀ ਮੇਰਾ ਰਾਜ ਮਿਸਤਰੀ ਦਾ ਕੰਮ ਆ, ਮੈਂ ਕੋਲ ਠੇਕਾ ਮਾਰਦਾ, ਚਲੋ ਅੱਧੋ ਅੱਧ ਇਹਨਾਂ ਨੂੰ ਦਿਹਾੜੀ ਹਜ਼ਾਰ ਜਿੰਨੀ ਵੀ ਪਊਗੀ ਦਿਹਾੜੀ ਦੇਈਦੀ ਆ। ਪਰ ਜਦੋਂ ਸਵੇਰੇ ਫੇਰ ਪੁੱਛੀਦਾ ਨਾ, ਇਹ ਫੇਰ ਕੁੱਖ ਨਹੀਂ ਹੁੰਦਾ ਬੰਦੇ ਤੋਂ, ਹਿਸਾਬ ਲਾ ਲਓ ਵੀ ਖਾਲੀ ਹੁੰਦੇ, ਰਾਤ ਦੀ ਰਾਤ ਹੀ ਪੈਸੇ ਉਡਾ ਦਿੰਦੇ। ਇਹ ਇਕੱਲੇ ਦੀ ਨਹੀਂ ਗੱਲ ਵੀ ਬਾਕੀਆਂ ਦੀ ਵੀ ਗੱਲ ਆ। ਤੇ ਚਲੋ ਇਹ ਆ ਵੀ ਨਾਲੇ ਸਾਰੇ ਤੁਹਾਨੂੰ ਪਤਾ ਪੜ੍ਹੇ ਲਿਖੇ ਲੋਕ ਅੱਜ ਕੱਲ੍ਹ, ਜਿਹੜੇ ਬੰਦੇ ਨਸ਼ਾ ਕੀਤਾ ਅੱਡੀ ਪਤਾ ਲੱਗ ਜਾਂਦਾ ਕਿ ਨਹੀਂ, ਤੇ ਫਿਰ ਨਫ਼ਰਤ ਕਰਦੇ ਆ ਨਸ਼ੇ ਵਾਲੇ ਬੰਦੇ ਤੋਂ। ਤੁਹਾਨੂੰ ਪਤਾ ਕੋਈ ਬੰਦਾ ਨਫ਼ਰਤ ਕਰਦਾ।
ਹਾਂ, ਤੇ ਘਰੇ ਨਹੀਂ ਵਾੜਦਾ, ਤੇ ਇਹ ਕਰਕੇ ਇਹਨਾਂ ਦਾ ਸੁਧਾਰ ਹੋ ਜੂ, ਕੋਈ ਘਰੇ ਵਾੜੂਗਾ ਕੋਈ ਵੀ ਆ, ਕੋਈ ਹੌਸਲਾ ਅਫਜ਼ਾਈ ਤੁਹਾਨੂੰ ਪਤਾ ਨਹੀਂ ਦਿੰਦਾ, ਜ਼ਿਆਦਾ ਨਫ਼ਰਤ ਕਰਨ ਵਾਲੇ ਜ਼ਿਆਦੇ ਆ ਤੇ ਹੱਥ ਫੜਨ ਵਾਲਾ ਕੋਈ ਕੋਈ ਹੁੰਦਾ।
ਠੀਕ ਹੈ, ਨਹੀਂ ਬਿਲਕੁਲ ਜੀ, ਤੁਸੀਂ ਇਸ ਤੁਹਾਡਾ ਯਾਰ ਦੋਸਤ ਆ, ਤੁਹਾਡਾ ਭਰਾ ਆ, ਤੁਸੀਂ ਇਹਦੀ ਹਿੰਮਤ ਨੂੰ ਦਾਦ ਦਿਓ, ਇਹਦੀ ਸਪੋਰਟ ਕਰੋ ਤੁਸੀਂ ਇਹਦੀ।
ਅਸੀਂ ਇਹਦੀ ਸਪੋਰਟ ਅਸੀਂ ਰੋਜ਼ ਕਰੀਦੀ ਆ। ਚਲੋ ਅਸੀਂ ਤੇ ਇਹੀ ਕਹਿੰਦੇ ਆ ਵੀ ਕੁਝ ਆ ਚੱਲ ਜੇ ਤੂੰ ਕਰਦਾ ਵੀ ਆ ਵੀ ਹੋਰ ਮੰਨ ਲਾ ਵੀ ਥੋੜਾ ਕਰ ਲਾ ਤੇ ਆਪਣੇ ਬੱਚਿਆਂ ਨੂੰ ਤੇ ਦੇ ਕੋਈ ਨਾ ਕੋਈ, ਇਹਨਾਂ ਕੁਛ ਨਹੀਂ ਦਿੰਦੇ, ਘਰੇ ਕੁਛ ਨਹੀਂ ਦਿੰਦੇ।
ਪਰ ਹੁਣ ਪੂਰਾ ਮਨ ਬਣਾਇਆ ਨੇ, ਕਹਿੰਦਾ ਪੂਰਾ ਮੇਰਾ ਮਨ ਬਣ ਗਿਆ, ਭਾਵੇਂ ਮੈਂ ਤੜਫਾਂ, ਭਾਵੇਂ ਜੋ ਮਰਜ਼ੀ ਕਰਾਂ, ਪਰ ਨਸ਼ਾ ਨਹੀਂ ਕਹਿੰਦਾ ਕਰੂੰਗਾ।
ਹਾਂ, ਬਣ ਬਣਿਆ। ਹਾਂ ਭਾਈ, ਨਸ਼ਾ ਛਡਾ ਦੋਗੇ
ਕੀ ਲੱਗਦਾ ਵੀ ਹੁਣ ਮੁਸ਼ਕਲ ਆਊਗੀ, ਸਰੀਰ ਟੁੱਟੂ ਭੱਜੂਗਾ, ਸਰੀਰ 'ਚ ਤਰੇੜਾਂ ਪੈਣਗੀਆਂ, ਸਰੀਰ ਖਿੱਚ ਪਊਗੀ, ਝੱਲੋਗੇ ਸਰੀਰ ਨੂੰ?
ਹਾਂਜੀ ਸਰ, ਚੱਲੂਗਾ ਸਰ।
ਚੱਲ ਚੱਲਣ ਵਾਲਾ ਪੂਰਾ।
ਚੱਲੂਗਾ।
ਹਾਂਜੀ, ਬਾਬੇ ਦੀਪ ਸਿੰਘ ਨੂੰ ਸਰ ਮੈਂ ਜਦੋਂ ਨਾ ਮੰਨਦਾ ਨਾ, ਉਸ ਦਿਨ ਦੇ ਮੇਰੇ ਥੋੜ੍ਹੇ ਕੁ ਦਿਨ ਸਿੱਧੇ ਨੇ, ਮੈਂ ਇਹ ਕਹਿੰਦਾ ਵੀ ਉਹਦਾ ਮੈਂ ਆਸਰੇ ਦੇ ਨਾਲ ਮੈਂ ਸਭ ਕੁਝ ਛੱਡ ਸਕਦਾ।
ਹਾਂ ਹਾਂ।
ਨਹੀਂ ਹੋਰ ਦਿਨ ਸੁਧਰੋਗੇ ਰੋਹਿਤ, ਜੇਕਰ ਤੁਸੀਂ ਬਾਬਾ ਦੀਪ ਸਿੰਘ ਦਾ ਨਾਮ ਲੈ ਰਹੇ ਹੋ, ਖੰਡਿਆਂ ਦਾ ਨਾਮ ਲੈ ਰਹੇ ਹੋ, ਉਹ ਚੜ੍ਹਦੀ ਕਲਾ ਵਾਲੇ ਆ, ਜਿਹੜਾ ਵੀ ਉਹਨਾਂ ਨੂੰ ਮੰਨਦਾ ਹਮੇਸ਼ਾ ਚੜ੍ਹਦੀ ਕਲਾ ਵਾ। ਇੱਕ ਮਨ ਬਣਾ ਦੇ, ਕੈਮਰੇ ਸਾਹਮਣੇ ਇੱਕ ਵਾਰੀ ਗੱਲ ਕਰਦੇ ਵੀ ਅੱਜ ਤੋਂ ਬਾਅਦ ਮੈਂ ਨਸ਼ਾ ਨਹੀਂ ਕਰਨਾ, ਨਸ਼ੇ ਤੋਂ ਦੂਰ ਰਹਿਣਾ ਵਾ।
ਠੀਕ ਹੈ ਸਰ ਜੀ, ਅੱਜ ਤੋਂ ਬਾਅਦ ਮੈਂ ਨਸ਼ਾ ਨਹੀਂ ਕਰਦਾ। ਬਾਕੀ ਸਰ ਮੈਨੂੰ ਸੇਵਾ ਕੇਂਦਰ ਦੇ ਵਿੱਚ ਜੇ ਤੁਸੀਂ ਸਰ ਲੈ ਜਾਓਗੇ ਨਾ, ਫਿਰ ਤੇ ਮੇਰਾ ਪੂਰਾ ਹੌਸਲਾ ਹੋ ਜਾਊਗਾ ਨਾ ਵੀ ਮੈਂ ਇੱਥੇ ਆ ਕੇ ਇੱਥੇ ਮੈਂ ਨਸ਼ਾ ਛੱਡ ਦੂੰ।
ਗਾੜੀ ਮੰਗ ਕਰਦੇ ਆ ਭਗਵੰਤ ਸਿੰਘ ਮਾਨ ਗਾੜੀ ਮੰਗ ਕਰਦੇ ਆ, ਹਲਕਾ ਅਟਾਰੀ ਦੇ ਐਮਐਲਏ ਨੇ ਜਸਵਿੰਦਰ ਸਿੰਘ ਦਾਸ, ਉਹਨਾਂ ਗਾੜੀ ਮੰਗ ਕਰਦੇ ਨੇ ਵੀ ਇਹ ਨੌਜਵਾਨ ਤੁਹਾਡੇ ਇਲਾਕੇ ਦੇ ਨੇ, ਘਰਿੰਡੇ ਤੋਂ ਨੇ, ਇਹ ਉਹ ਨੌਜਵਾਨ ਜਿਹੜਾ ਸੀ ਬੱਚਾ ਉਹ ਅਟਾਰੀ ਤੋਂ ਆ। ਇਸ ਕਰਕੇ ਇਹਨਾਂ ਨੌਜਵਾਨਾਂ ਨੂੰ ਨਸ਼ਾ ਛੱਡਣ ਵਾਸਤੇ ਨਸ਼ਾ ਛਡਾਊ ਕੇਂਦਰ ਵਿੱਚ ਭੇਜਿਆ ਜਾਵੇ, ਕਿਉਂਕਿ ਇਹਨਾਂ ਨੇ ਆਪਣਾ ਮਨ ਬਣਾ ਲਿਆ ਵਾ, ਕਿਉਂਕਿ ਨਵੀਂ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦੇ ਨੇ। ਇਸ ਕਰਕੇ ਇਹਨਾਂ ਦੀ ਸਪੋਰਟ ਕੀਤੀ ਜਾਵੇ ਤਾਂ ਜੋ ਕਿ, ਕਿਉਂਕਿ ਗਰੀਬ ਘਰਾਂ ਦੇ ਨੇ, ਬਿਲਕੁਲ ਹੁਣ ਪੈਸੇ ਖਤਮ ਹੋ ਚੁੱਕੇ ਨੇ, ਇਹਨਾਂ ਕੋਲ ਪੈਸੇ ਤੱਕ ਨਹੀਂ ਦਿੱਤੇ ਨੇ ਨਸ਼ਾ ਛਡਾਊ ਕੇਂਦਰ ਵਾਸਤੇ। ਬਸ ਅੰਦਰੋਂ ਮਨ ਬਣਿਆ ਵੀ ਹੁਣ ਨਸ਼ਾ ਛੱਡ ਕੇ ਨਵੀਂ ਜ਼ਿੰਦਗੀ ਸ਼ੁਰੂ ਕਰਨੀ ਆ, ਨਸ਼ੇ ਦੀ ਦਲਦਲ 'ਚ, ਨਸ਼ੇ ਦੇ ਕੋਹੜ 'ਚੋਂ ਨਿਕਲਣਾ ਵਾ। ਇਸ ਕਰਕੇ ਬੜੀ ਵੱਡੀ ਗੱਲ ਹੈ, ਮੈਂ ਇਹਨਾਂ ਨੌਜਵਾਨਾਂ ਜਿਹੜਾ ਮਨ ਬਣਾਇਆ, ਤੁਹਾਡੇ ਸਪੋਰਟ ਦੀ ਲੋੜ ਹੈ ਦਰਸ਼ਕੋ, ਸਭ ਤੋਂ ਪਹਿਲਾਂ ਸਪੋਰਟ ਦੀ ਲੋੜ ਆ ਤਾਂ ਜੋ ਕਿ ਨਸ਼ਾ ਛੱਡ ਕੇ ਇੱਕ ਨਵੀਂ ਜ਼ਿੰਦਗੀ ਜਿਹੜੀ ਆ ਸ਼ੁਰੂ ਕਰ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।